ਉਹ ਲੋਕ ਕੌਣ ਨੇ ਜਿਹੜੇ ਪਰੇਸ਼ਾਨ ਨੇ, ਲੋਕਾਂ ਦੇ ਘਰ ਖਰਾਬ ਹੋ ਰਹੇ ਨੇ ਨਸ਼ੇ ਦੇ ਨਾਲ?
ਇੱਕ ਮਾਂ ਵੀ ਦੁਖੀ ਹੈ, ਇੱਕ ਭੈਣ ਵੀ ਦੁਖੀ ਹੈ, ਇੱਕ ਉਹਦੀ ਵਾਈਫ ਵੀ ਦੁਖੀ ਹੈ ਜਿਹੜਾ ਬੰਦਾ ਨਸ਼ਾ ਕਰ ਰਿਹਾ।
ਕੁੜੀਆਂ ਇਹੋ ਜਿਹੀਆਂ ਨੇ, ਨਸ਼ਾ ਕਰਦੇ ਉਹਨਾਂ ਦੇ ਜਿਹੜੇ ਹਸਬੈਂਡ ਨੇ ਤੇ ਉਹ ਸੁਸਾਈਡ ਕਰ ਲੈਂਦੀਆਂ ਨੇ।
ਸ਼ਰਾਬ ਵੱਡਾ ਕਾਰਨ ਡਿਵੋਰਸ ਦਾ।
ਮੈਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ। ਉਹ ਘਰ ਦਾ ਸਮਾਨ ਵੇਚਦਾ, ਘਰ ਵੀ ਵੇਚ ਦਿੰਦਾ, ਕਈ ਵਾਰੀ ਆਪਣੀ ਵਹੁਟੀ ਵੀ ਵੇਚ ਦਿੰਦਾ ਤੇ ਬੱਚਿਆਂ ਦੀ ਵੀ ਪਰਵਾਹ ਨਹੀਂ ਕਰਦਾ।
ਅੱਜ ਦੇ ਸਮੇਂ ਦੇ ਵਿੱਚ ਉਹੀ ਲੋਕ ਦੁਖੀ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਨਸ਼ਾ ਵੜ ਚੁੱਕਿਆ।
ਜਿਹੜੀ ਜੀਭ ਥੱਲੇ ਆਮ ਲੋਕ ਰੱਖਦੇ ਨੇ, ਨਾਲੇ ਕਹਿੰਦੇ ਸੀ ਵੀ ਇਹ ਨਸ਼ਾ ਛੁਡਾਉਣ ਵਾਸਤੇ ਵਰਤੀ ਜਾਂਦੀ ਸੀ।
ਹੂੰ ਹਰ ਇੱਕ ਇਨਸਾਨ ਕਹਿੰਦਾ ਯਾਰ ਸਾਡੀ ਇੰਨੀ ਵੱਡੀ ਅਸੀਂ ਕਮਾਈ ਨਹੀਂ ਹੈਗੀ ਵੀ ਅਸੀਂ ਭੁੱਕੀ ਅਫੀਮ ਖਰੀਦ ਸਕੀਏ, ਤੇ ਉਹ ਗੋਲੀ ਦੇ ਨਾਲ ਆਪਣਾ ਕੰਮ ਚਲਾਈ ਜਾਂਦੇ ਨੇ।
ਲੁੱਟਾਂ ਖੋਹਾਂ ਜਿਹੜੀਆਂ ਵੱਧ ਰਹੀਆਂ ਨੇ, ਵੱਡਾ ਕਾਰਨ ਨਸ਼ਾ ਮੰਨਿਆ ਜਾ ਰਿਹਾ।
ਨਸ਼ਾ ਮੰਨਿਆ ਜਾ ਰਿਹਾ ਜੀ।
ਗਰੀਬੀ ਕਰਕੇ ਕੋਈ ਵੀ ਬੰਦਾ ਚੋਰੀ ਨਹੀਂ ਕਰਦਾ ਗਾ।
ਨਹੀਂ ਕਰਦਾ ਜੀ।
ਕੀ ਲੱਗਦਾ ਵੀ ਇਹ ਚੀਜ਼ਾਂ ਤੇ ਕਿਵੇਂ ਠੱਲ ਪਾਈ ਜਾ ਸਕਦੀ?
ਮੁੰਡੇ ਨੂੰ ਪਤਾ ਲੱਗ ਗਿਆ ਵੀ ਮੇਰੀ ਵਾਈਫ ਨੂੰ ਪਤਾ ਲੱਗ ਗਿਆ, ਉਹਨੇ ਕੀ ਕੀਤਾ ਵੀ ਆਪਣੀ ਵਾਈਫ ਨੂੰ ਵੀ ਚਿੱਟੇ ਤੇ ਲਾਤਾ ਜੀ। ਤੇ ਆਪਣੀਆਂ ਦੋ ਸਿਸਟਰ ਸੀਗੀਆਂ, ਉਹਨੂੰ ਵੀ ਨਸ਼ੇ ਤੇ ਲਾਤਾ, ਦੋ ਭੈਣਾਂ ਨੂੰ ਉਹਨੂੰ ਵੀ ਲਗਾਤਾ।
ਹੂੰ
ਹੁਣ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਉਹ ਭੈਣਾਂ ਨੂੰ ਵੀ ਅਸੀਂ ਕਿਸੇ ਨਾਲ ਗੱਲ ਨਾ ਕਰੀਏ, ਵੀ ਅਸੀਂ ਤਿੰਨੇ ਰਲ ਕੇ ਕਰ ਰਹੇ ਹਾਂ।
ਨਸ਼ਾ ਤਾਂ ਮੈਂ ਛੱਡਣਾ ਚਾਹਣਾ, ਪਰ ਮੇਰਾ ਪਾਸਾ ਹੀ ਨਾ ਖੜ ਜੇ, ਮੈਨੂੰ ਅਧਰੰਗ ਹੀ ਨਾ ਹੋ ਜੇ, ਮੈਨੂੰ ਅਟੈਕ ਨਾ ਆ ਜੇ।
ਹੂੰ ਬਿਲਕੁਲ ਬਿਲਕੁਲ। ਉਹ ਚੀਜ਼ ਦਾ ਵਹਿਮ ਉਹਨਾਂ ਨੇ ਹੀ ਪਾਇਆ, ਉਹ ਵੇਚ ਰਹੇ ਨੇ ਔਰ ਵਹਿਮ ਦੇ ਨਾਲ ਹੀ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਔਰ ਬੰਦਾ ਜਿਹੜਾ ਉਹਨੂੰ ਤੋੜ ਤਕਲੀਫ ਉਹਦੀ ਬੰਦ ਹੋ ਗਈ ਤਾਂ ਉਹਨੂੰ ਕੋਈ ਤਕਲੀਫ ਨਹੀਂ ਆ ਰਹੀ ਯਾਰ ਭਾਜੀ, ਉਹ ਆਪਣਾ ਕੰਮ ਵੀ ਕਰ ਸਕਦਾ। ਅਸੀਂ ਇਹ ਤਾਂ ਕਹਿੰਦੇ ਨਹੀਂ ਵੀ ਸਾਡੀ ਦਵਾਈ ਖਾ ਕੇ ਤੁਸੀਂ ਇੱਕ ਮਹੀਨਾ ਕਿਤੇ ਰੈਸਟ ਕਰੋ ਜਾਂ ਸੋਵੋ ਜਾਂ ਮਤਲਬ ਇਹ ਚੀਜ਼ ਨਹੀਂ ਅਸੀਂ ਕਹਿੰਦੇ। ਅਸੀਂ ਕਹਿੰਦੇ ਵੀ ਸਾਡੀ ਦਵਾਈ ਖਾਓ, ਤੁਸੀਂ ਆਪਣਾ ਕੰਮਕਾਰ ਕਰਦੇ ਰਹੋ, ਕੰਮਕਾਰ ਕਰਦੇ ਹੋਏ ਤੁਸੀਂ ਨਸ਼ੇ ਨੂੰ ਛੱਡ ਸਕਦੇ ਹੋ।
ਉਹਨਾਂ ਨੂੰ ਕੀ ਗਰੰਟੀ ਦਿੰਦੇ ਆ ਵੀ ਅਗਲਾ ਪੈਸਾ ਵੀ ਲਾ ਲਵੇ, ਤੁਹਾਡੇ ਤੋਂ ਦਵਾਈ ਵੀ ਲੈ ਲਵੇ ਤੇ ਉਦੋਂ ਬਾਅਦ ਉਹਨੂੰ ਫਰਕ ਨਾ ਪਵੇ?
ਉਹ ਤਿੰਨ ਟਾਈਮ ਦਵਾਈ ਖਾ ਲਵੇ ਇੱਕ ਦਿਨ ਦੇ ਵਿੱਚ, ਜੇ ਉਹਨੂੰ ਫਰਕ ਨਾ ਪਵੇ ਉਹ ਸਾਡੀ ਦਵਾਈ ਸਾਨੂੰ ਵਾਪਸ ਕਰ ਦੇਵੇ।
ਇੱਕ ਦਿਨ ਦੇ ਕੋਰਸ 'ਚ ਹੀ ਪਤਾ ਲੱਗ ਜਾਂਦਾ।
ਮੈਂ ਕਿਹਾ ਜੀ ਪਹਿਲੇ ਦਿਨ ਤੋਂ ਉਹਨੂੰ ਪਤਾ ਲੱਗ ਜਾਣਾ, ਪਹਿਲੀ ਡੋਜ਼ ਤੋਂ ਪਤਾ ਲੱਗ ਜਾਂਦਾ। ਦੋ ਡੱਬੇ ਖਾ ਕੇ ਕਹਿੰਦੇ ਜੀ ਬਸ ਠੀਕ ਹੋ ਗਏ ਜੀ ਅਸੀਂ। ਫਿਰ ਪੰਦਰਾਂ ਦਿਨ ਬਾਅਦ ਫੋਨ ਆਉਂਦਾ, ਵੀਹ ਦਿਨ ਬਾਅਦ ਫੋਨ ਆਉਂਦਾ, ਭਾਜੀ ਡਾਕਟਰ ਸਾਹਿਬ ਸਾਨੂੰ ਤੋੜ ਲੱਗਣ ਲੱਗ ਗਈ ਜੀ। ਸੌ ਪਰਸੈਂਟ ਭਾਜੀ ਗਰੰਟੀ ਲੈਂਦੇ ਹਾਂ ਆਪਾਂ ਇਸ ਦੀ, ਔਨ
ਕਿਹੜੀ ਚੀਜ਼ ਦੀ ਗਰੰਟੀ ਲੈਂਦੇ ਆ? ਅਗਲੇ ਦੇ ਪੈਸੇ ਮੋੜੋਗੇ?
ਪੈਸੇ ਵਾਪਸੀ ਦੀ ਗਰੰਟੀ ਲੈਂਦੇ ਹਾਂ ਜੀ।
ਪੀੜਤ ਬੰਦਾ ਕਿਹਦੇ ਤੇ ਯਕੀਨ ਕਰੇ? ਹਰ ਸੈਂਟਰ ਵਾਲੇ ਕਹਿੰਦੇ ਨੇ ਵੀ ਸਾਡੇ ਕੋਲੇ ਆਓ, ਅਸੀਂ ਨਸ਼ਾ ਛਡਾਵਾਂਗੇ।
ਕਿਸੇ ਨੂੰ ਨਹੀਂ ਪਤਾ ਹੋਏਗਾ ਕਿ ਤੁਸੀਂ ਨਸ਼ਾ ਛੱਡ ਰਹੇ ਹੋ ਜਾਂ ਨਸ਼ਾ ਲੈ ਰਹੇ ਹੋ ਵੀ।
ਆਯੁਰਵੈਦਿਕ ਦੇ ਵਿੱਚ ਸੌ ਪਰਸੈਂਟ ਆਯੁਰਵੈਦਿਕ ਹੈ, ਕਦੇ ਵਿੱਚ ਇਹ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੈ ਸਾਡੇ ਕੋਲ ਜਿਹੜਾ ਪ੍ਰੋਡਕਟ ਹੈ।
ਅੱਛਾ, ਪਰ ਹਰ ਬੰਦਾ ਇਹ ਕਹਿੰਦਾ ਵੀ ਸਾਡੇ ਕੋਲੇ ਮਿਲਾਵਟ ਨਹੀਂ ਹੈ। ਤੁਸੀਂ ਇਸ ਗੱਲ ਦੀ ਕੀ ਸ਼ੋਰਟੀ ਦਿੰਦੇ ਆ?
ਬਿਲਕੁਲ। ਹੁਣ ਜੇ ਅਸੀਂ ਕੁਛ ਮਿਲਾ ਕੇ ਦਈਏ ਇਹਦੇ ਵਿੱਚ ਤਾਂ ਗੌਰਮੈਂਟ ਅਪਰੂਵ ਕਿਉਂ ਦੇਵੇ ਇਹਨੂੰ? ਇਹ ਦਵਾਈ ਖਾਣ ਦੇ ਨਾਲ, ਨੈਚੁਰਲ ਦਵਾਈ ਹੈ, ਨੈਚੁਰਲ ਦਵਾਈ ਖਾਣ ਦੇ ਨਾਲ ਮੇਰੀ ਜਿਹੜੀ ਨਸ਼ੇ ਦੀ ਪੂਰਤੀ ਹੈ ਉਹ ਕੰਪਲੀਟ ਹੋ ਗਈ, ਵੀ ਮੈਨੂੰ ਤੋੜ ਨਹੀਂ ਲੱਗ ਰਹੀ।
ਹਾਂ,
ਜਦੋਂ ਉਹਨੂੰ ਤੋੜ ਨਹੀਂ ਲੱਗੂਗੀ ਉਹ ਨਸ਼ਾ ਕਰਨ ਕਿਉਂ ਜਾਊਗਾ?
ਹੋ ਸਕਦਾ ਥੋੜੀ ਦਵਾਈ 'ਚ ਨਸ਼ਾ ਹੋਵੇ।
ਕੈਨੇਡਾ, ਅਮਰੀਕਾ ਕਿਤੇ ਵੀ ਭੇਜ ਸਕਦੇ ਹਾਂ ਆਪਾਂ, ਠੀਕ ਹੈ। ਔਰ ਪੂਰੇ ਪੰਜਾਬ, ਇੰਡੀਆ ਕਿਤੇ ਵੀ, ਰਾਜਸਥਾਨ ਵਗੈਰਾ ਹੋ ਗਿਆ, ਹਰਿਆਣਾ ਹੋ ਗਿਆ, ਕਿਤੇ ਵੀ ਭੇਜ ਸਕਦੇ ਹਾਂ ਜੀ ਆਪਾਂ।
ਬਾਕੀ ਕੋਈ ਐਸੀ ਗੱਲ ਨਹੀਂ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਜਿਹੜਾ ਇਨਸਾਨ ਜੇ ਉਹਦਾ ਘਰ ਕੋਈ ਬਰਬਾਦ ਹੋ ਰਿਹਾ ਨਸ਼ੇ ਦੇ ਕਾਰਨ, ਤਾਂ ਉਹ ਇਨਸਾਨ ਸਾਡੀ ਦਿੱਤੇ ਹੋਏ ਨੰਬਰਾਂ 'ਤੇ, ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਸਾਡੇ ਦਿੱਤੇ ਹੋਏ ਨੰਬਰ 'ਤੇ ਕਾਲ ਕਰੇ ਔਰ ਬਿਲਕੁਲ ਅਸੀਂ ਗਰੰਟੀ ਇਸ ਚੀਜ਼ ਦੀ ਲੈਂਦੇ ਹਾਂ, ਪਹਿਲੇ ਦਿਨ ਤੋਂ ਪਹਿਲੀ ਡੋਜ਼ ਤੋਂ ਉਹਦੀ ਤੋੜ ਤਕਲੀਫ ਜਿਹੜੀ ਹੈ ਖਤਮ ਹੋਊਗੀ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਕੋਈ ਦਿੱਕਤ ਆਉਂਦੀ ਹੈ ਤੋੜ ਤਕਲੀਫ ਦੀ, ਤਾਂ ਸਾਨੂੰ ਕਾਲ ਕਰੇ, ਸਾਨੂੰ ਮਤਲਬ ਸਾਡੀ ਦਵਾਈ ਪੈਕ ਕਰਕੇ ਸਾਨੂੰ ਕੋਰੀਅਰ ਕਰ ਦੇਵੇ ਵਾਪਸ। ਜੇ ਉਹ ਇੱਥੇ ਨਹੀਂ ਆ ਸਕਦਾ ਨਾ, ਸਾਡੀ ਦਵਾਈ ਕੋਰੀਅਰ ਕਰ ਦੇਵੇ ਵਾਪਸ, ਸਾਨੂੰ ਦੱਸ ਦੇਵੇ ਜੀ ਆਹ ਕੋਰੀਅਰ ਸਲਿੱਪ ਹੈ, ਔਰ ਅਸੀਂ ਉਹਦੇ ਪੈਸੇ ਉਹਨੂੰ ਗੂਗਲ ਪੇ ਕਰ ਦਾਂਗੇ, ਜੋ ਵੀ ਹੋਊਗਾ ਉਹਨੂੰ ਉਹਦੇ ਰਿਟਰਨ ਕਰਾਂਗੇ।
ਸਤਿ ਸ਼੍ਰੀ ਅਕਾਲ, The TV NRI ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਚਾਹੇ ਪੰਜਾਬ ਦੀ ਗੱਲ ਕਰ ਲਈਏ, ਚਾਹੇ ਵਿਦੇਸ਼ਾਂ ਦੀ ਗੱਲ ਕਰ ਲਈਏ, ਨਸ਼ੇ ਨੇ ਅਜਿਹਾ ਗੇੜ ਬੰਨਿਆ ਕਿ ਘਰ ਘਰ ਦੇ ਵਿੱਚ ਨਸ਼ਾ ਪੀੜਤ ਲੋਕ ਮਿਲਦੇ ਨੇ। ਪਰ ਇਨੀਸ਼ੀਏਟਿਵ ਵੀ ਬਹੁਤ ਕੀਤੇ ਜਾਂਦੇ ਨੇ ਨਸ਼ਾ ਛੁਡਾਉਣ ਵਾਸਤੇ, ਬਹੁਤ ਉਪਰਾਲੇ ਕਰ ਰਹੇ ਨੇ, ਚਾਹੇ ਉਹ ਸੰਸਥਾਵਾਂ ਨੇ, ਚਾਹੇ ਉਹ ਕੇਂਦਰ ਖੋਲ੍ਹੇ ਜਾਂਦੇ ਨੇ, ਚਾਹੇ ਮੈਡੀਕਲ ਸਟੋਰ ਨੇ। ਹਰ ਬੰਦੇ ਨੂੰ ਲੱਗਦਾ ਕਿ ਨਸ਼ਾ ਨਸ਼ਾ ਛੱਡਣ ਵਾਸਤੇ ਇਹਨਾਂ ਚੀਜ਼ਾਂ ਦਾ ਸਹਾਰਾ ਲਿਆ ਜਾਂਦਾ। ਕਈ ਲੋਕ ਮਾਹੌਲ ਬਦਲਦੇ ਨੇ, ਸਰਕਲ ਬਦਲਦੇ ਨੇ, ਉਸ ਤੋਂ ਬਾਅਦ ਨਸ਼ਾ ਛੱਡਣ ਵਾਸਤੇ ਉਪਰਾਲੇ ਕੀਤੇ ਜਾਂਦੇ ਨੇ। ਪਰ ਕੁਝ ਕੁ ਅਜਿਹੇ ਲੋਕ ਨੇ ਜਿਨ੍ਹਾਂ ਨੇ ਘਰ ਬੈਠੇ ਨਸ਼ਾ ਛੁਡਾਉਣ ਵਾਸਤੇ ਆਪਦੀ ਅਗਵਾਈ ਭਰ ਰਹੇ ਨੇ ਤੇ ਕਹਿ ਰਹੇ ਨੇ ਵੀ ਸਾਡੀਆਂ ਦਵਾਈਆਂ ਦੇ ਨਾਲ ਤੁਸੀਂ ਘਰ ਬੈਠੇ ਹੀ ਨਸ਼ਾ ਛੱਡ ਰਹੇ ਹੋ ਜਾਂ ਨਸ਼ਾ ਛੱਡ ਸਕਦੇ ਹੋ। ਸਾਡੇ ਨਾਲ ਅੱਜ ਇਸ ਸਟੂਡੀਓ ਦੇ ਵਿੱਚ ਹੋਣਗੇ ਸਰਦਾਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਡਾਕਟਰ ਪੱਲਵੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਿਲਕੁਲ ਸਹੀ ਹੈ ਜੀ, ਤੁਸੀਂ ਸੁਣਾਓ?
ਵੈਦ ਵੀ ਠੀਕ ਨੇ, ਡਾਕਟਰ ਵੀ ਠੀਕ ਨੇ, ਮੈਡੀਕਲ ਸਟੋਰਾਂ ਵਾਲੇ ਵੀ ਠੀਕ ਨੇ। ਉਹ ਲੋਕ ਕੌਣ ਨੇ ਜਿਹੜੇ ਪਰੇਸ਼ਾਨ ਨੇ, ਲੋਕਾਂ ਦੇ ਘਰ ਖਰਾਬ ਹੋ ਰਹੇ ਨੇ ਨਸ਼ੇ ਦੇ ਨਾਲ?
ਉਹ ਦੇਖੋ, ਨਸ਼ੇ ਦੇ ਕਾਰਨ ਜਿਹੜੇ ਅੱਜ ਕੱਲ੍ਹ ਸਮੇਂ ਦੇ ਵਿੱਚ ਕੀ ਹੈ ਵੀ ਨਸ਼ਾ ਬਹੁਤ ਜ਼ਿਆਦਾ ਪ੍ਰਮੋਟ ਹੋਇਆ ਮਾਰਕੀਟ ਦੇ ਵਿੱਚ, ਵੱਡੇ ਲੈਵਲ 'ਤੇ ਹੋ ਰਿਹਾ।
ਹਾਂ।
ਔਰ ਅੱਜ ਦੇ ਸਮੇਂ ਦੇ ਵਿੱਚ ਉਹੀ ਲੋਕ ਦੁਖੀ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਨਸ਼ਾ ਵੜ ਚੁੱਕਿਆ, ਉਹੀ ਘਰ ਦੇ ਵਿੱਚ ਪਰੇਸ਼ਾਨ ਨੇ।
ਹੂੰ
ਇੱਕ ਮਾਂ ਵੀ ਦੁਖੀ ਹੈ, ਇੱਕ ਭੈਣ ਵੀ ਦੁਖੀ ਹੈ, ਇੱਕ ਉਹਦੀ ਵਾਈਫ ਵੀ ਦੁਖੀ ਹੈ ਜਿਹੜਾ ਬੰਦਾ ਨਸ਼ਾ ਕਰ ਰਿਹਾ।
ਬਿਲਕੁਲ।
ਹਾਂਜੀ।
ਹੂੰ
ਔਰ ਨਸ਼ੇ ਦਾ ਦੇਖੋ ਐਡਾ ਕੁ ਵੱਡਾ ਲੈਵਲ ਜਿਹੜਾ ਵੱਧ ਚੁੱਕਿਆ ਮਾਰਕੀਟ ਦੇ ਵਿੱਚ ਕਿ ਲੋਕ ਕਹਿੰਦੇ ਵੀ ਜਾਂ ਤਾਂ ਸਾਡਾ ਜਿਹੜਾ ਅੱਜ, ਕਿਉਂਕਿ ਕਦੀ ਨਹੀਂ ਇਹ ਕਹਿੰਦਾ ਸੀਗਾ ਮਾਂ ਬਾਪ ਵੀ ਸਾਡਾ ਜਿਹੜਾ ਮੁੰਡਾ ਹੈ ਉਹ ਦੁਨੀਆ ਤੋਂ ਚਲਾ ਜਾਵੇ, ਪਰ ਅੱਜ ਨਸ਼ੇ ਦੇ ਕਾਰਨ ਮਾਂ ਬਾਪ ਇਹ ਵੀ ਗੱਲਾਂ ਕਹਿੰਦੇ ਨੇ ਵੀ ਸਾਡਾ ਜਾਂ ਤਾਂ ਇਹ ਮਰ ਜਾਵੇ ਜਾਂ ਅਸੀਂ ਮਰ ਜਾਈਏ, ਖਹਿੜਾ ਛੁੱਟ ਜਾਵੇ, ਕਿਉਂਕਿ ਨਸ਼ੇ ਦਾ ਲੈਵਲ ਹੀ ਐਡਾ ਵੱਡਾ ਹੋ ਗਿਆ ਮਾਰਕੀਟ ਦੇ ਵਿੱਚ।
ਹਾਂ ਹਾਂ, ਖਹਿੜਾ ਛੁੱਟ ਜੇ ਸਾਡਾ। ਹਾਂ ਹੂੰ ਬਈ ਜਿਵੇਂ ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਆਮਦਨ ਦੇ ਨਾਲੋਂ ਨਸ਼ੇ ਵੱਧ ਗਏ, ਉਹਦੇ ਕਰਕੇ ਤੇ ਅਮਲੀ ਬੰਦੇ ਨੂੰ ਇਹ ਹੁੰਦਾ ਵੀ ਕਿਵੇਂ ਨਾ ਕਿਵੇਂ ਆਪਦੀ ਪੂਰਤੀ ਹੋ ਜੇ।
ਚਿੱਟਾ। ਹੂੰ ਬਿਲਕੁਲ। ਹੁਣ ਦੇਖੋ, ਜਿਹੜਾ ਬੰਦਾ ਇੱਕ ਦਿਹਾੜੀ ਕਰ ਰਿਹਾ ਜੀ, ਉਹ ਕਮਾ ਰਿਹਾ ਕੀ ਹੈ ਪੰਜ ਸੌ ਰੁਪਇਆ ਦਿਹਾੜੀ ਦਾ, ਪਰ ਉਹਨੇ ਨਸ਼ਾ ਜਿਹੜਾ ਲਾ ਲਿਆ ਉਹ ਅੱਠ ਸੌ ਦਾ ਲਾ ਲਿਆ, ਹਜ਼ਾਰ ਰੁਪਏ ਦਾ ਨਸ਼ਾ ਲਾ ਲਿਆ, ਉਹਦੀ ਪੂਰਤੀ ਕਿੱਥੋਂ ਹੋਣੀ ਹੈ?
ਹੂੰ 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 ਬਿਲਕੁਲ।
ਉਹਦੀ ਪੂਰਤੀ ਤਾਂ ਇਹੀ ਹੈ ਵੀ ਜਾਂ ਤਾਂ ਉਹ ਚੋਰੀ ਕਰੂਗਾ ਅਤੇ ਜਾਂ ਲੁੱਟਾਂ ਖੋਹਾਂ ਕਰੂਗਾ।
ਹੂੰ
ਉਹ ਪੂਰਤੀ ਕਰਨ ਦੇ ਲਈ, ਆਪਣਾ ਨਸ਼ਾ ਪੂਰਾ ਕਰਨ ਦੇ ਲਈ ਉਹ ਕੁਛ ਨਾ ਕੁਛ ਜ਼ਰੂਰ ਕਰੂਗਾ।
ਹੂੰ ਹੂੰ।
ਕਿਉਂਕਿ ਹੋਰ ਉਹਦੇ ਕੋਲ ਕੋਈ ਹੱਲ ਹੀ ਹੈ ਨਹੀਂਗਾ, ਕਿਉਂਕਿ ਉਹਨੂੰ ਤੋੜ ਹੀ ਇਹੋ ਜਿਹੀ ਲੱਗ ਰਹੀ ਹੈ, ਉਹਨੂੰ ਨਸ਼ਾ ਹੀ ਇੰਨਾ ਉਹਨੇ ਆਪਣੀ ਬਾਡੀ ਨੂੰ ਲਾ ਲਿਆ ਕਿ ਹੁਣ ਉਹਨੂੰ ਹੋਰ ਕੋਈ ਹੱਲ ਹੈ ਨਹੀਂ ਉਹਦੇ ਕੋਲ।
ਹਾਂ।
ਉਹਨੂੰ ਪਤਾ ਵੀ ਜੇ ਮੈਂ ਇਹ ਚੀਜ਼ ਕਰੂੰਗਾ ਤਾਂ ਮੇਰਾ ਨਸ਼ਾ ਪੂਰਾ ਹੋ ਸਕਦਾ। ਦਿਹਾੜੀ ਵਾਲੇ ਨੇ ਤਾਂ ਜਿਹੜਾ ਮਾਲਕ ਹੈ ਉਹਨੇ ਤਾਂ ਉਹਨੂੰ ਪੰਜ ਸੌ ਹੀ ਦੇਣਾ।
ਕੀ ਲੱਗਦਾ ਕਿਹੜੇ ਨਸ਼ੇ ਵੱਧ ਭਾਰੂ ਨੇ ਅੱਜ ਕੱਲ੍ਹ ਨੌਜਵਾਨਾਂ ਤੇ ਲਾ ਲਓ ਜਾਂ ਕਿਸੇ ਵੀ ਓਵਰਆਲ ਹੀ ਲਾ ਲਓ ਤੁਸੀਂ, ਕਿਹੜਾ ਨਸ਼ਾ ਵੱਧ ਭਾਰੂ ਆ?
ਹਾਂਜੀ, ਅੱਜ ਕੱਲ੍ਹ ਜਿਵੇਂ ਮਾਰਕੀਟ ਦੇ ਵਿੱਚ ਦੇਖੋ ਜੀ, ਚਿੱਟਾ, ਭੁੱਕੀ, ਫੀਮ, ਇਹ ਸਾਰੇ ਨਸ਼ੇ ਚੱਲ ਰਹੇ, ਗੋਲੀਆਂ ਵਗੈਰਾ।
ਬਿਲਕੁਲ।
ਔਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸਸਤੇ ਨਸ਼ੇ ਦੀ ਅਗਰ ਆਪਾਂ ਗੱਲ ਕਰੀਏ, ਫ੍ਰੀ ਦੇ ਨਸ਼ੇ ਦੀ ਗੱਲ ਕਰੀਏ, ਤਾਂ ਅੱਜ ਮਾਰਕੀਟ ਦੇ ਵਿੱਚ ਗੋਲੀ ਹੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਲੋਕ ਇਸ 'ਤੇ ਲੱਗੇ ਹੋਏ ਨੇ, ਗੋਲੀ 'ਤੇ।
ਹਾਂ, ਜੀਭ ਤੋਂ ਰੱਖਣ ਵਾਲੀ ਗੋਲੀ ਦੀ ਗੱਲ?
ਜੀਭ ਥੱਲੇ ਰੱਖਣ ਵਾਲੀ ਗੋਲੀ, ਹਾਂਜੀ।
ਇਹ ਪਹਿਲਾਂ ਹੀ ਗੋਲੀ ਜੀਭ ਜਿਹੜੀ ਜੀਭ ਥੱਲੇ ਆਮ ਲੋਕ ਰੱਖਦੇ ਨੇ, ਨਾਲੇ ਕਹਿੰਦੇ ਸੀ ਵੀ ਇਹ ਨਸ਼ਾ ਛੁਡਾਉਣ ਵਾਸਤੇ ਵਰਤੀ ਜਾਂਦੀ ਸੀ।
ਹੂੰ। ਹਾਂ, ਕਹਿੰਦੇ ਸੀਗੇ ਜੀ ਨਸ਼ਾ ਛੁਡਾਉਣ ਵਾਸਤੇ, ਪਰ ਅੱਜ ਕੱਲ੍ਹ ਨਾ ਲੋਕ ਸਾਡੇ ਕੋਲ ਜਿਹੜੇ ਜ਼ਿਆਦਾ ਆਉਂਦੇ ਨੇ ਉਹ ਗੋਲੀਆਂ ਵਾਲੇ ਹੀ ਆ ਰਹੇ ਨੇ।
ਹਾਂ
ਉਹ ਕਹਿੰਦੇ ਵੀ ਅਸੀਂ ਛੇ ਗੋਲੀਆਂ ਰੋਜ਼ ਦੀਆਂ ਖਾ ਰਹੇ ਹਾਂ, ਅਸੀਂ ਪੰਜ ਗੋਲੀਆਂ ਰੋਜ਼ ਦੀਆਂ ਖਾ ਰਹੇ ਹਾਂ। ਔਰ ਇੱਕ ਇੱਕ ਇੰਨਾ ਵੱਡਾ ਸਰੀਰ ਹੈ ਆਪਣਾ, ਅੱਸੀ ਕਿੱਲੋ ਦਾ ਜਿਹੜਾ ਵਜ਼ਨ ਹੈ ਬੋਡੀ ਦਾ, ਉਹ ਇੱਕ ਛੋਟੀ ਜਿਹੀ ਗੋਲੀ ਹੈ, ਉਹ ਇੱਕ ਬੰਦੇ ਦੀ ਉਹਦੀ ਤੋੜ ਖਤਮ ਕਰ ਦਿੰਦੀ ਹੈ।
ਹਾਂ ਹੂੰ
ਉਹ ਤੁਸੀਂ ਲਾਓ ਹਿਸਾਬ ਲਾਓ ਵੀ ਉਹ ਕਿੰਨਾ ਨੁਕਸਾਨ ਕਰ ਰਹੀ ਹੋਊਗੀ ਬੋਡੀ ਨੂੰ।
ਘਾਤ ਹੈ ਕਿੰਨੀ ਕਰ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ?
ਉਹ ਜੀਭ ਦੇ ਥੱਲੇ ਗੋਲੀ ਰੱਖਣ ਵਾਲੀ ਦੇਖੋ ਹਾਰਟ ਦੇ ਉੱਪਰ ਅਟੈਕ ਕਰ ਰਹੀ ਹੈ, ਠੀਕ ਹੈ, ਔਰ ਕਿਡਨੀ ਖਰਾਬ ਕਰਦੀ ਹੈ, ਲੀਵਰ ਖਰਾਬ ਕਰਦੀ ਹੈ, ਬ੍ਰੇਨ ਦੀਆਂ ਜਿਹੜੀਆਂ ਨਸਾਂ ਨੇ ਉਹ ਕਮਜ਼ੋਰ ਹੋ ਰਹੀਆਂ ਨੇ।
ਹਾਂ। ਹੂੰ
ਇਹ ਇੰਨਾ ਬਹੁਤ ਜ਼ਿਆਦਾ ਖਤਰਨਾਕ ਹੈ ਜਿਹੜੀ ਗੋਲੀ ਆਪਣੇ ਲਈ।
ਇਹ ਖਾਣ ਵਾਲੇ ਬੰਦੇ ਨੂੰ ਪਤਾ ਹੁੰਦਾ ਵੀ ਇੰਨਾ ਨੁਕਸਾਨ ਕਰ ਰਹੀ ਹੈ?
ਪਤਾ ਹੁੰਦਾ ਜੀ, ਬਿਲਕੁਲ ਉਹਨੂੰ ਪਤਾ ਹੁੰਦਾ, ਪਰ ਉਹਨੂੰ ਇਹ ਹੁੰਦਾ ਵੀ ਮੇਰੀ ਤੋੜ ਖਤਮ ਹੋਵੇ ਯਾਰ, ਵੀ ਕਿਸੇ ਵੀ ਤਰ੍ਹਾਂ ਹੋਵੇ, ਉਹ ਤੋੜ ਖਤਮ ਕਰਨੀ ਚਾਹੁੰਦਾ।
ਜੀਭ ਦੀ ਗੋਲੀ ਵਾਲੀ ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ, ਇਹ ਸ਼ੁਰੂ ਕਿੱਥੋਂ ਹੋਈ?
ਹਾਂਜੀ।
ਕਿਹੜੇ ਨਸ਼ੇ ਦਾ ਅਲਟਰਨੇਟਰ ਸੀ ਇਹ, ਕਿ ਕਿਹੜਾ ਨਸ਼ਾ ਛੱਡਣ ਵਾਸਤੇ ਇਹ ਗੋਲੀ ਵਰਤ ਲੈਂਦੇ ਸੀ ਲੋਕ?
ਸ਼ੁਰੂ ਦੇਖੋ ਲੋਕ ਪਹਿਲਾਂ ਚਿੱਟਾ ਭੁ ਭੁੱਕੀ ਭੁੱਕੀ ਫੀਮ ਸੀਗਾ ਜੀ, ਭੁੱਕੀ ਸੀ ਜਾਂ ਫੀਮ ਸੀ, ਪਰ ਉਹ ਕਿਤੇ ਨਾ ਕਿਤੇ ਇਹ ਕਹਿੰਦੇ ਸੀ ਵੀ ਯਾਰ ਵੀ ਭੁੱਕੀ ਅਤੇ ਫੀਮ ਹੈ ਜਿਹੜੀ ਉਹ ਮਹਿੰਗੀ ਹੈ, ਠੀਕ ਹੈ, ਕਿਉਂਕਿ ਚਲੋ ਪੰਜਾਬ 'ਚ ਜਦੋਂ ਖੇਤੀ ਸੀਗੀ ਸੀਗੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਚੀਜ਼ ਨਹੀਂ ਹੈਗੀ।
ਉਹ ਕੀ ਫੀਮ ਸੀ? ਹੂੰ ਹਾਂ, ਬਿਲਕੁਲ। ਹੂੰ ਜਾਂ ਇਹਦੀ ਇਹਦੀ ਮੰਗ ਜ਼ਿਆਦਾ ਹੋ ਗਈ ਤੇ ਘਟ ਗਿਆ।
ਹਾਂ, ਇਹਦੀ ਮੰਗ ਜ਼ਿਆਦਾ ਹੋ ਗਈ ਜੀ, ਇੱਥੇ ਬੰਦ ਹੋ ਗਿਆ। ਹੁਣ ਇਹ ਉਹ ਵੇਚ ਕੌਣ ਰਿਹਾ?
ਹਾਂ,
ਉਹੀ ਲੋਕ ਵੇਚ ਰਹੇ ਜਿਹੜੇ ਮੰਨ ਲਓ ਲੈ ਕੇ ਆਉਂਦੇ ਨੇ ਜਾਂ ਹੋਰ ਕੁਛ ਵੀ ਹੈ।
ਬਿਲਕੁਲ ਬਿਲਕੁਲ
ਪਰ ਉਹਦੇ ਨਾਲ ਕੀ ਹੈ ਵੀ ਹੁਣ ਹਰ ਇੱਕ ਇਨਸਾਨ ਕਹਿੰਦਾ ਯਾਰ ਸਾਡੀ ਇੰਨੀ ਵੱਡੀ ਅਸੀਂ ਕਮਾਈ ਨਹੀਂ ਹੈਗੀ ਵੀ ਅਸੀਂ ਭੁੱਕੀ ਫੀਮ ਖਰੀਦ ਸਕੀਏ, ਅਤੇ ਉਹ ਗੋਲੀ ਦੇ ਨਾਲ ਆਪਣਾ ਕੰਮ ਚਲਾਈ ਜਾਂਦੇ ਨੇ, ਪੂਰਤੀ ਕਰੀ ਜਾਂਦੇ ਨੇ।
ਬਿਲਕੁਲ। ਪੂਰਤੀ ਕਰੀ ਜਾਂਦੇ ਆਪਦੀ। ਹੂੰ
ਤੇ ਜਿਹੜੀ ਇਹ ਮੈਡੀਸਿਨ ਦੱਸ ਰਹੇ ਹੈ ਕਿ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ, ਇਹ ਪਹਿਲਾਂ ਅੰਮ੍ਰਿਤ ਵਾਂਗੂ ਹੁੰਦੀ ਸੀਗੀ। ਕਿਆ ਹੈ, ਜਿਹੜੀ ਵੀ ਸਾਡੀ ਮੈਡੀਸਿਨ ਆਪਾਂ ਲੈ ਰਹੇ ਹਾਂ ਨਾ, ਉਹਦਾ ਇੱਕ ਰੂਟ ਹੁੰਦਾ ਹੈ।
ਜੀ।
ਜਿਵੇਂ ਤੁਸੀਂ ਦਵਾਈ ਖਾ ਲਈ, ਪਾਣੀ ਪੀ ਲਿਆ, ਉਹ ਪੇਟ ਢਿੱਡ 'ਚ ਜਾ ਕੇ ਆਪਣਾ ਅਸਰ ਕਰਦੀ ਹੈ, ਪਰ ਉਹਦਾ ਜਿਹੜਾ ਅਬਜ਼ੌਰਪਸ਼ਨ ਹੈ, ਉਹ ਜਦੋਂ ਸਰੀਰ 'ਚ ਅਸਰ ਕਰਦੀ ਹੈ, ਮੂੰਹ ਤੋਂ ਹੀ ਸ਼ੁਰੂ ਕਰਦੀ ਹੈ। ਤੇ ਜੀਭ ਤੇ ਥੱਲੇ ਰੱਖਣ ਵਾਲੀ ਗੋਲੀ ਦਾ ਹੋਇਆ ਸੀ ਕਿ ਇਹਦੇ ਨਾਲ ਨਾ ਇਹ ਉਹ ਰੂਟ ਹੈ ਜਿਹੜੀ ਸਭ ਤੋਂ ਜ਼ਿਆਦਾ ਸਾਡੀ ਬਾਡੀ ਅਬਜ਼ੌਰਬ ਕਰਦੀ ਹੈ।
ਹਾਂ
ਜਦੋਂ ਵੀ ਕਿਸੇ ਨੂੰ ਹਾਰਟ ਅਟੈਕ ਆਉਂਦਾ ਹੈ, ਉਹਦੇ ਲਈ ਸਾਡੇ ਕੋਲ ਇੱਕ ਅਲਟਰਨੇਟਿਵ ਮੈਡੀਸਿਨ ਹੈ ਜੋ ਜੀਭ ਦੇ ਥੱਲੇ ਰੱਖੋਗੇ, ਬੰਦੇ ਦੀ ਜੀ ਲਾਈਫ ਹੈ ਪੰਜ ਤੋਂ ਦਸ ਮਿੰਟ ਬਚ ਸਕਦੀ ਹੈ, ਜਿਹਦੇ ਟਾਈਮ ਤੁਸੀਂ ਉਹਨੂੰ ਹਸਪੀਟਲ ਲੈ ਕੇ ਜਾ ਸਕਦੇ ਹੋ।
ਹਾਂ। ਸਰਕਲ ਵਧਾ ਦਿੰਦੀ ਹੈ ਖੂਨ ਦਾ।
ਇਹ ਕੀ ਕਰਦੀ ਹੈ, ਬਾਡੀ ਨੂੰ ਇੱਕਦਮ ਇੰਨਾ ਜ਼ਿਆਦਾ ਰਸ਼ ਕਰਦੀ ਹੈ ਬਲੱਡ ਦਾ, ਬ੍ਰੇਨ ਦੇ ਵਿੱਚ ਫਲੋ ਵੱਧ ਜਾਂਦਾ ਹੈ, ਜਿਹਦੇ ਕਰਕੇ ਹੈਮਰੇਜ ਹੋ ਜਾਂਦੀ ਹੈ। ਬੰਦੇ ਨੂੰ ਕਿਆ ਲੱਗਦਾ ਮੈਨੂੰ ਰਿਲੈਕਸ ਹੋ ਰਿਹਾ ਹੈ। ਹੁਣ ਇਹਦਾ ਜਿਹੜਾ ਇਜਾਦ ਤੁਸੀਂ ਪੁੱਛ ਰਹੇ ਹੋ ਵੀ ਕਿੱਦਾਂ ਆਇਆ ਸੀ, ਹੁਣ ਕੋਈ ਵੀ ਚੀਜ਼ ਮੈਡੀਸਿਨ ਜਿਹੜੀ ਆਉਂਦੀ ਹੈ, ਉਹ ਮਾਰਕੀਟ ਵਿੱਚ ਆਉਂਦੀ ਹੈ ਉਹਦੇ ਫਾਇਦੇ ਲਈ।
ਹੂੰ
ਉਹਨਾਂ ਨੂੰ ਉਹ ਨਹੀਂ ਪਤਾ ਹੁੰਦਾ ਕਿ ਇਹ ਇਹਦਾ ਨੁਕਸਾਨ ਕੀ ਹੈ।
ਹੂੰ
ਠੀਕ ਹੈ, ਤੁਸੀਂ ਕੋਈ ਵੀ ਮੈਡੀਸਿਨ ਦੇਖੋਗੇ, ਉਹਦੇ ਤੇ ਲਿਖਿਆ ਹੁੰਦਾ ਕਿ ਇਸ ਮੈਡੀਸਿਨ ਦੇ ਲੈਣ ਨਾਲ ਇਹ ਸਾਈਡ ਇਫੈਕਟ ਹੁੰਦੇ ਆ। ਤੁਸੀਂ ਗੂਗਲ ਕਰੋ, ਕੋਈ ਵੀ ਮੈਡੀਸਿਨ ਪਾਓ, ਉਹਦੇ ਯੂਜ਼ਸ ਦੇ ਨਾਲ ਉਹਦੇ ਸਾਈਡ ਇਫੈਕਟ ਲਿਖੇ ਹੁੰਦੇ ਆ।
ਹੂੰ ਬਿਲਕੁਲ।
ਤੇ ਜੇ ਤੁਸੀਂ ਉਹਦਾ ਯੂਜ਼ ਕਰ ਰਹੇ ਹੋ ਗਲਤ ਵੇ ਵਿੱਚ, ਰੋਂਗ ਵੇ ਵਿੱਚ, ਤੇ ਉਹ ਤੁਹਾਨੂੰ ਇਫੈਕਟ ਕਰਦੀ ਹੀ ਕਰਦੀ ਹੈ। ਤੇ ਪਹਿਲਾਂ ਇਹ ਮੈਡੀਸਿਨ ਆਈ ਸੀ ਅੰਮ੍ਰਿਤ ਵਾਂਗੂ ਕਿ ਕਿਸੇ ਨੂੰ ਆਪਾਂ ਬਚਾਉਣ ਲਈ ਯੂਜ਼ ਕਰ ਰਹੇ ਹਾਂ।
ਬਿਲਕੁਲ, ਹਸਪੀਟਲਾਂ 'ਚ ਯੂਜ਼ ਕੀਤੀ ਜਾਂਦੀ।
ਹੁਣ ਲੋਕ ਹੋਸਪਿਟਲ ਤੇ ਯੂਜ਼ ਕੀਤੇ ਜਾਂਦੇ ਸੀ।
ਬਿਲਕੁਲ।
ਹੁਣ ਕੀ ਹੋ ਰਿਹਾ ਹੈ, ਲੋਕੀ ਉਹੀ ਮੈਡੀਸਿਨ ਦਾ ਨੈਗੇਟਿਵ ਯੂਜ਼ ਕਰ ਰਹੇ, ਨਸ਼ੇ ਲਈ ਯੂਜ਼ ਕਰ ਰਹੇ, ਉਹਦੀ ਵਰਤੋਂ ਵੱਧ ਰਹੀ ਹੈ ਕਿਉਂਕਿ ਸਸਤੀ ਹੈ।
ਹੂੰ
ਕਿਉਂਕਿ ਲੋਕਾਂ ਨੂੰ ਲੱਗਦਾ ਜਿਹੜੀ ਚੀਜ਼ ਮੈਂ ਹਜ਼ਾਰ ਰੁਪਏ ਦੀ ਲੈ ਰਹੀ ਸੀ, ਹੁਣ ਮੈਨੂੰ ਦੋ ਸੌ 'ਚ ਮਿਲ ਰਹੀ ਹੈ ਤੇ ਉਹਦੇ ਨਾਲ ਮੈਨੂੰ ਅਸਰ ਵੀ ਉਨਾ ਹੋ ਰਿਹਾ। ਤੇ ਉਹ ਕੀ ਕਰਦੇ, ਇੱਕ ਦੀ ਥਾਂ ਦੋ ਗੋਲੀ ਲੈਂਦੇ ਆ, ਤਿੰਨ ਗੋਲੀ ਲੈਂਦੇ। ਇੱਕ ਟਾਈਮ ਤੋਂ ਬਾਅਦ ਤਿੰਨ ਗੋਲੀ ਅਸਰ ਕਰਨਾ ਬੰਦ ਕਰ ਦਿੰਦੀ, ਫਿਰ ਚਾਰ ਲੈਂਦੇ ਆ ਤੇ ਉਹ ਡੋਜ਼ ਵਧਾਉਂਦੇ ਆ। ਬਸ ਇਹ ਹੈ।
ਭਾਜੀ, ਪੰਜਾਬ ਦੀ ਜੇ ਆਪਾਂ ਗੱਲ ਕਰ ਲਈਏ, ਲੁੱਟਾਂ ਖੋਹਾਂ ਜਿਹੜੀਆਂ ਵੱਧ ਰਹੀਆਂ ਨੇ, ਵੱਡਾ ਕਾਰਨ ਨਸ਼ਾ ਮੰਨਿਆ ਜਾ ਰਿਹਾ।
ਨਸ਼ਾ ਮੰਨਿਆ ਜਾ ਰਿਹਾ ਜੀ।
ਗਰੀਬੀ ਕਰਕੇ ਕੋਈ ਵੀ ਬੰਦਾ ਚੋਰੀਆਂ ਨਹੀਂ ਕਰਦਾ ਗਾ।
ਨਹੀਂ ਕਰਦਾ ਜੀ।
ਕੀ ਲੱਗਦਾ ਵੀ ਇਹ ਚੀਜ਼ਾਂ ਤੇ ਕਿਵੇਂ ਠੱਲ ਪਾਈ ਜਾ ਸਕਦੀ ਹੈ?
ਦੇਖੋ ਜੀ, ਇਹ ਚੀਜ਼ਾਂ ਤਾਂ ਨਸ਼ਾ ਜੇ ਬੰਦ ਹੁੰਦਾ, ਠੱਲ ਤਾਂ ਤਾਂ ਹੀ ਪੈਣੀ ਹੈ।
ਹਾਂ।
ਹੁਣ ਸਰਕਾਰਾਂ ਤਾਂ ਦੇਖੋ ਵੱਡੇ ਲੈਵਲ 'ਤੇ ਜ਼ੋਰ ਲਗਾ ਰਹੀਆਂ ਨੇ ਇਸ ਚੀਜ਼ ਦੇ ਵਿੱਚ ਵੀ ਹਾਂ ਵੀ ਨਸ਼ੇ ਨੂੰ ਬੰਦ ਕੀਤਾ ਜਾਵੇ, ਔਰ ਬਹੁਤ ਸਾਰੀਆਂ ਸੰਸਥਾ ਵੀ ਹੈਗੀਆਂ ਵੀ ਨਸ਼ੇ ਨੂੰ ਬੰਦ ਕੀਤਾ ਜਾਵੇ, ਔਰ ਕਰ ਵੀ ਰਹੇ ਨੇ, ਆਪਣੇ ਤਰੀਕੇ ਨਾਲ ਕੰਮ ਕਰ ਰਹੇ ਨੇ ਸਾਰੇ।
ਹੂੰ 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 ਬਿਲਕੁਲ।
ਹੁਣ ਦੇਖੋ, ਕਾਰਨ ਤਾਂ ਇਹੀ ਹੈ ਵੀ ਨਸ਼ਾ ਬੰਦ ਹੋਊਗਾ, ਇਹ ਚੀਜ਼ਾਂ ਦੇ ਠੱਲ ਤਾਂ ਤਾਂ ਹੀ ਪੈਣੀ ਹੈ ਜੀ।
ਹੂੰ
ਕਿਉਂਕਿ ਹੁਣ ਮੈਂ ਗੱਲ ਪਹਿਲਾਂ ਵੀ ਕਰਕੇ ਹਟਿਆ ਵੀ ਦਿਹਾੜੀਦਾਰ ਜਿਹੜਾ ਬੰਦਾ ਪੰਜ ਸੱਤ ਸੌ ਰੁਪਇਆ ਕਮਾਉਂਦਾ, ਹੁਣ ਉਹ ਲੁੱਟਾਂ ਖੋਹਾਂ ਇਸੇ ਕਰਕੇ ਕਰ ਰਿਹਾ ਕਿਉਂਕਿ ਉਹਦੀ ਪੂਰਤੀ ਨਹੀਂ ਹੋ ਰਹੀ ਨਸ਼ੇ ਦੀ।
ਪੂਰਤੀ ਨਹੀਂ ਹੋ ਰਹੀ।
ਹਾਂਜੀ।
ਜੇ ਆਪਾਂ ਗੱਲ ਕਰ ਲਈਏ ਵੀ ਨਸ਼ਾ ਛੱਡਣਾ ਚਾਹੁੰਦੇ ਨੇ ਲੋਕ, ਪਰ ਨਸ਼ਾ ਛੱਡਣ ਵਾਲਾ ਜਿਹੜਾ ਪੀੜਤ ਆ, ਮੈਂ ਪੀੜਤ ਸ਼ਬਦ ਵਰਤ ਰਿਹਾ ਵੀ ਉਹਦੀ ਮਜਬੂਰੀ ਹੋ ਸਕਦੀ ਹੈ, ਪੀੜਤ ਬੰਦਾ ਕਿਹਦੇ ਤੇ ਯਕੀਨ ਕਰੇ?
ਜੀ ਜੀ ਮਜਬੂਰੀ ਹੋ ਸਕਦੀ ਹੈ।
ਹਰ ਸੈਂਟਰ ਵਾਲੇ ਕਹਿੰਦੇ ਨੇ ਵੀ ਸਾਡੇ ਕੋਲੇ ਆਓ, ਅਸੀਂ ਨਸ਼ਾ ਛਡਾਵਾਂਗੇ।
ਹੂੰ
ਮੈਡੀਕਲ ਜਿਹੜੇ ਸਟੋਰ ਨੇ ਉਹ ਕਹਿ ਦਿੰਦੇ ਨੇ ਵੀ ਸਾਡੇ ਕੋਲੋਂ ਆਹ ਦਵਾਈ ਲੈ ਕੇ ਜਾਓ ਤੁਸੀਂ, ਇੰਨੇ ਚਿਰ 'ਚ ਨਸ਼ਾ ਛੱਡ ਦੇਣਗੇ।
ਬਿਲਕੁਲ।
ਪੀੜਤ ਬੰਦਾ ਪਹਿਲਾਂ ਤਾਂ ਨਸ਼ਾ ਛੱਡਣਾ ਨਸ਼ਾ ਛੱਡਣਾ ਚਾਹੁੰਦਾ, ਕਿਉਂ ਛੱਡਣਾ ਚਾਹੁੰਦਾ? ਕਿਉਂਕਿ ਉਹਦੇ ਕੋਲ ਪੈਸੇ ਨਹੀਂ ਹੈ।
ਪੈਸੇ ਨਹੀਂ ਹਨ,
ਉਸ ਤੋਂ ਬਾਅਦ ਉਹਨੂੰ ਜਦੋਂ ਨਸ਼ਾ ਛੱਡਣ ਵਾਸਤੇ ਦਵਾਈ ਲੈਣੀ, ਉਹਦੀ ਆਮਦਨ ਤੋਂ ਵੱਧ ਫੇਰ ਉਹ ਮਹਿੰਗੀਆਂ ਨੇ ਦਵਾਈਆਂ।
ਫਿਰ ਮਹਿੰਗੀਆਂ ਨੇ।
ਕੀ ਲੱਗਦਾ ਬੰਦਾ, ਪੀੜਤ ਬੰਦਾ ਯਕੀਨ ਕਿਹੜੀ ਚੀਜ਼ ਤੇ ਕਰੇ?
ਬਿਲਕੁਲ ਜੀ। ਹੁਣ ਦੇਖੋ, ਯਕੀਨ ਆਪਣੇ ਆਪਣੇ ਤਰੀਕੇ ਦੇ ਨਾਲ ਹਰ ਬੰਦਾ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕਰਦਾ, ਠੀਕ ਹੈ ਜੀ।
ਹਾਂ
ਅਤੇ ਅਸੀਂ ਵੀ ਦੇਖੋ, ਜਿਹੜਾ ਸਾਡੇ ਕੋਲ ਜਿਹੜਾ ਪ੍ਰੋਡਕਟ ਹੈਗਾ ਆਯੁਰਵੈਦਿਕ ਦੇ ਵਿੱਚ ਹੀ ਹੈ, ਔਰ ਅਸੀਂ ਆਯੁਰਵੈਦਿਕ ਦੇ ਵਿੱਚ ਸੌ ਪਰਸੈਂਟ ਆਯੁਰਵੈਦਿਕ ਹੈ, ਕਦੇ ਇਹਦੇ ਵਿੱਚੋਂ ਇਹ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੈ ਉਹ ਸਾਡੇ ਕੋਲ ਜਿਹੜਾ ਪ੍ਰੋਡਕਟ ਹੈ।
ਜੀ। ਅੱਛਾ। ਪਰ ਹਰ ਬੰਦਾ ਇਹ ਕਹਿੰਦਾ ਵੀ ਸਾਡੇ ਕੋਲ ਮਿਲਾਵਟ ਨਹੀਂ ਹੈ, ਤੁਸੀਂ ਇਸ ਗੱਲ ਦੀ ਕੀ ਸ਼ੋਰਟੀ ਦਿੰਦੇ ਹੋ?
ਬਿਲਕੁਲ। ਦੇਖੋ ਜੀ, ਸ਼ੋਰਟੀ ਤਾਂ ਗੌਰਮੈਂਟ ਤੋਂ ਅਪਰੂਵ ਹੈ ਜੀ। ਜਿਹੜਾ ਗੌਰਮੈਂਟ ਤੋਂ ਜਿਹੜੀ ਚੀਜ਼ ਅਪਰੂਵ ਹੋ ਗਈ, ਇਹਦਾ ਮਤਲਬ ਇਟ ਮੀਨ ਉਹਨਾਂ ਨੇ ਚੈੱਕ ਕੀਤਾ ਤਾਂ ਹੀ ਅਪਰੂਵ ਕੀਤਾ ਜੀ ਉਹਨੂੰ।
ਹੂੰ
ਹੁਣ ਜੇ ਅਸੀਂ ਕੁਛ ਮਿਲਾ ਕੇ ਦਈਏ ਇਹਦੇ ਵਿੱਚ ਤਾਂ ਗੌਰਮੈਂਟ ਅਪਰੂਵ ਕਿਉਂ ਦੇਵੇ ਇਹਨੂੰ?
ਤੁਹਾਡਾ ਨਸ਼ਾ ਕਿੰਨੇ ਚਿਰ ਚ, ਜਿਹੜੀ ਤੁਸੀਂ ਦਵਾਈ ਦੇ ਦਿੰਦੇ ਆ, ਬੰਦਾ ਕਿੰਨੇ ਚਿਰ ਚ ਨਸ਼ਾ ਛੱਡ ਦਿੰਦਾ?
ਹਾਂਜੀ। ਦੇਖੋ ਜੀ, ਪਹਿਲੀ ਜਿਹੜੀ ਡੋਜ਼ ਹੈ ਆਪਣੀ, ਪਹਿਲੀ ਡੋਜ਼ ਦੇ ਨਾਲ ਹੀ ਉਹਨੂੰ ਇਨਸਾਨ ਨੂੰ ਪਤਾ ਲੱਗ ਜਾਂਦਾ ਵੀ ਯਾਰ ਵੀ ਮੈਂ ਜਿਹੜਾ ਨਸ਼ਾ ਕਰ ਰਿਹਾ ਸੀਗਾ, ਠੀਕ ਹੈ, ਮੇਰੀ ਇਹ ਦਵਾਈ ਖਾਣ ਦੇ ਨਾਲ, ਨੈਚੁਰਲ ਦਵਾਈ ਹੈ, ਨੈਚੁਰਲ ਦਵਾਈ ਖਾਣ ਦੇ ਨਾਲ ਮੇਰੀ ਜਿਹੜੀ ਨਸ਼ੇ ਦੀ ਪੂਰਤੀ ਹੈ ਉਹ ਕੰਪਲੀਟ ਹੋ ਗਈ, ਵੀ ਮੈਨੂੰ ਤੋੜ ਨਹੀਂ ਲੱਗ ਰਹੀ।
ਹੂੰ ਹਾਂ,
ਜਦੋਂ ਉਹਨੂੰ ਤੋੜ ਨਹੀਂ ਲੱਗੂਗੀ, ਉਹ ਨਸ਼ਾ ਕਰਨ ਕਿਉਂ ਜਾਊਗਾ?
ਹੋ ਸਕਦਾ ਥੋੜੀ ਦਵਾਈ ਚ ਨਸ਼ਾ ਹੋਵੇ।
ਬਿਲਕੁਲ ਜੀ, ਮੈਂ ਉਹੀ ਦੱਸਿਆ ਵੀ ਪਹਿਲਾਂ ਵੀ ਜਿਹੜੀ ਹੈ ਅਪਰੂਵ ਗੌਰਮੈਂਟ ਨੇ ਕਿਉਂ ਕੀਤਾ ਇਹਨੂੰ, ਗੌਰਮੈਂਟ ਨੇ ਅਗਰ ਇਹਨੂੰ ਟੈਸਟ ਕੀਤਾ ਤਾਂ ਹੀ ਅਪਰੂਵ ਕੀਤਾ ਜੀ।
ਹੂੰ। ਇਹ ਨਾ ਨਾ ਹੋਵੇ ਵੀ ਬੰਦਾ ਪਹਿਲਾਂ ਨਸ਼ਾ ਛੱਡਣ ਵਾਸਤੇ ਤੁਹਾਡੀ ਦਵਾਈ ਲਵੇ, ਫਿਰ ਤੁਹਾਡੀ ਦਵਾਈ ਦੇ ਇੰਨਾ ਐਡਿਕਟਡ ਹੋ ਜੇ, ਬਾਅਦ ਚੋਂ ਕਿਸੇ ਪਾਸੇ ਜਾਣ ਜੋਗਾ ਹੀ ਨਾ ਰਹੇ।
ਹੂੰ ਹੂੰ ਮੈਂ ਕਿਹਾ ਜੀ ਸਾਡੀ ਦਵਾਈ ਜਿੱਥੇ ਮਰਜ਼ੀ ਜਾ ਕੇ ਟੈਸਟ ਕਰਾਵੇ ਬੰਦਾ, ਠੀਕ ਹੈ, ਸਾਡੀ ਦਵਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈ।
ਹੂੰ।
ਔਰ ਦੂਜੀ ਗੱਲ, ਅਸੀਂ ਇਹ ਵੀ ਦਾਅਵਾ ਕਰਦੇ ਹਾਂ ਇਸ ਚੀਜ਼ ਦਾ ਵੀ ਜਿਹੜੀ ਸਾਡੀ ਮੈਡੀਸਨ ਹੈ ਉਹ ਮਹੀਨੇ ਤੋਂ ਡੇਢ ਮਹੀਨੇ ਦਾ ਕੋਰਸ ਹੁੰਦਾ, ਸੋ ਕੋਈ ਸਾਡਾ ਬਾਹਲਾ ਵੱਡਾ ਕੋਰਸ ਨਹੀਂ ਹੁੰਦਾ।
ਹੂੰ। ਇੱਕ ਮਹੀਨੇ ਦੇ ਵਿੱਚ ਨਸ਼ੇ ਛਡਾ ਦਿੰਦੇ ਆ?
ਇੱਕ ਤੋਂ ਡੇਢ ਮਹੀਨਾ, ਇੱਕ ਤੋਂ ਡੇਢ ਮਹੀਨੇ ਦੇ ਵਿੱਚ ਨਸ਼ਾ ਬੰਦਾ ਛੱਡ ਜਾਂਦਾ ਆ, ਪਰ ਤੋੜ ਜਿਹੜੀ ਤਕਲੀਫ ਆ ਉਹਦੀ ਪਹਿਲੇ ਦਿਨ ਤੋਂ ਬੰਦ ਹੋ ਜਾਂਦੀ ਹੈ।
ਜੀ। ਹਾਂ।
ਦਵਾਈ ਦਾ ਜਿਹੜਾ ਕੋਰਸ ਹੁੰਦਾ ਉਹ ਸਾਡਾ ਮਹੀਨੇ ਡੇਢ ਮਹੀਨੇ ਦਾ ਹੁੰਦਾ ਹੈ।
ਡਾਕਟਰ ਸਾਹਿਬ, ਲੋਕ ਡਰਦੇ ਨੇ, ਲੋਕ ਕਹਿੰਦੇ ਨੇ ਵੀ ਯਾਰ ਨਸ਼ਾ ਤਾਂ ਮੈਂ ਛੱਡਣਾ ਚਾਹਣਾ, ਪਰ ਮੇਰਾ ਪਾਸਾ ਹੀ ਨਾ ਖੜ ਜੇ, ਮੈਨੂੰ ਅਧਰੰਗ ਹੀ ਨਾ ਹੋ ਜੇ, ਮੈਨੂੰ ਅਟੈਕ ਨਾ ਆ ਜੇ।
ਹੂੰ ਬਿਲਕੁਲ ਬਿਲਕੁਲ।
ਇਹ ਚੀਜ਼ਾਂ ਤੋਂ ਕਿਵੇਂ ਬਚੋਗੇ ਫਿਰ?
ਉਹ ਚੀਜ਼ਾਂ ਦੇਖੋ ਕੀ ਹੁੰਦਾ ਜੀ, ਉਹ ਇੱਕ ਮਨ ਦਾ ਡਰ ਹੁੰਦਾ ਉਸ ਇਨਸਾਨ ਦੇ ਨਾ, ਵਹਿਮ ਹੁੰਦਾ।
ਵਹਿਮ ਆ ਇਸ ਗੱਲ ਦਾ।
ਕਿਉਂ ਉਹ ਵਹਿਮ ਕਿਹਨਾਂ ਨੇ ਪਾਇਆ? ਜਿਹੜੇ ਨਸ਼ਾ ਵੇਚ ਰਹੇ ਆ, ਉਹ ਚੀਜ਼ ਦਾ ਵਹਿਮ ਉਹਨਾਂ ਨੇ ਹੀ ਪਾਇਆ, ਉਹ ਵੇਚ ਰਹੇ ਨੇ ਔਰ ਵਹਿਮ ਦੇ ਨਾਲ ਹੀ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ।
ਹਾਂ। ਹੂੰ।
ਔਰ ਬੰਦਾ ਜਿਹੜਾ ਉਹਨੂੰ ਤੋੜ ਤਕਲੀਫ ਉਹਦੀ ਬੰਦ ਹੋ ਗਈ ਤਾਂ ਉਹਨੂੰ ਕੋਈ ਤਕਲੀਫ ਨਹੀਂ ਆ ਰਹੀ ਯਾਰ ਭਾਜੀ, ਉਹ ਆਪਣਾ ਕੰਮ ਵੀ ਕਰ ਸਕਦਾ। ਅਸੀਂ ਇਹ ਤਾਂ ਕਹਿੰਦੇ ਨਹੀਂ ਵੀ ਸਾਡੀ ਦਵਾਈ ਖਾ ਕੇ ਤੁਸੀਂ ਇੱਕ ਮਹੀਨਾ ਕਿਤੇ ਰੈਸਟ ਕਰੋ ਜਾਂ ਸੋਵੋ ਜਾਂ ਮਤਲਬ ਇਹ ਚੀਜ਼ ਨਹੀਂ ਅਸੀਂ ਕਹਿੰਦੇ।
ਹੂੰ।
ਅਸੀਂ ਕਹਿੰਦੇ ਵੀ ਸਾਡੀ ਦਵਾਈ ਖਾਓ, ਤੁਸੀਂ ਆਪਣਾ ਕੰਮ ਕਾਰ ਕਰਦੇ ਰਹੋ, ਕੰਮ ਕਾਰ ਕਰਦੇ ਹੋਏ ਤੁਸੀਂ ਨਸ਼ੇ ਨੂੰ ਛੱਡ ਸਕਦੇ ਹੋ।
ਹੂੰ।
ਤੇ ਜ਼ਰੂਰੀ ਹੈ ਕਿ ਬੰਦਾ ਮੈਂਟਲੀ ਪ੍ਰਿਪੇਅਰ ਹੋਵੇ। ਜੇ ਕਿਸੇ ਦਾ ਸਿਰ ਦਰਦ ਵੀ ਹੋ ਰਿਹਾ ਨਾ, ਤੁਸੀਂ ਉਹਨੂੰ ਕਹੋਗੇ ਇਹਦੇ ਨਾਲ ਇਹ ਦਵਾਈ ਖਾ ਲੈ, ਸ਼ਾਇਦ ਤੇਰਾ ਠੀ ਸਿਰ ਦਰਦ ਠੀਕ ਹੋ ਜਾਏਗਾ, ਉਹਦੇ ਨਾਲ ਉਹਦਾ ਸਿਰ ਦਰਦ ਨਹੀਂ ਆਰਾਮ ਹੋਣਾ। ਜੇ ਤੁਸੀਂ ਉਹਨਾਂ ਨੂੰ ਨੋਰਮਲ ਮਲਟੀ ਵਿਟਾਮਿਨ ਵੀ ਇਹ ਕਹਿ ਕੇ ਦੇ ਦੋਗੇ ਨਾ, ਇਹਦੇ ਨਾਲ ਤੇਰਾ ਸਿਰ ਦਰਦ ਠੀਕ ਹੋ ਜਾਣਾ, ਪੱਕੀ ਸ਼ੋਰਿਟੀ ਦਓਗੇ, ਉਹਨੇ ਠੀਕ ਹੋ ਜਾਣਾ।
ਹੂੰ। ਹਾਂ। ਤੁਸੀਂ ਵੀ ਮੈਮ ਐਜ਼ ਏ ਲੇਡੀਜ਼ ਤੁਸੀਂ ਇਸ ਚੀਜ਼ ਨੂੰ ਕਿਵੇਂ ਸੋਚਦੇ ਆ ਵੀ ਘਰਾਂ 'ਚ ਕਿਹੜੀਆਂ ਦਿੱਕਤਾਂ ਵੱਧਦੇ ਨੇ ਨਸ਼ੇ ਕਰਕੇ?
ਦੇਖੋ, ਜਦੋਂ ਕੋਈ ਵੀ ਬੰਦਾ ਨਸ਼ਾ ਕਰ ਰਿਹਾ ਹੈ, ਆਪਾਂ ਜਦੋਂ ਮੇਲ ਪਰਸਨੈਲਿਟੀ ਦੀ ਵੀ ਗੱਲ ਕਰਦੇ ਹਾਂ ਕਿ ਘਰ ਦੇ ਬੰਦੇ ਨਸ਼ਾ ਕਰ ਰਹੇ ਹੈ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਇਹਦਾ ਇੰਪੈਕਟ ਕਿਹਦੇ 'ਤੇ ਪੈਂਦਾ?
ਹੂੰ। ਹੂੰ।
ਘਰ ਦੀ ਵਹੁਟੀ 'ਤੇ ਪੈਂਦਾ। ਉਹਨੇ ਕੀ ਸਾਂਭਣਾ?
ਹੂੰ।
ਆਪਣਾ ਘਰ ਵੀ ਸਾਂਭਣਾ, ਘ ਕੰਮ ਵੀ ਕਰਨਾ ਹੈ, ਬੱਚੇ ਵੀ ਸਾਂਭਣੇ ਹੈ। ਅਤੇ ਜਦੋਂ ਉਹਦਾ ਬੰਦਾ ਹੀ ਠੀਕ ਨਹੀਂ ਹੈ, ਉਹ ਮੈਂਟਲੀ ਵੀ ਥੋੜ੍ਹਾ ਇਸ ਚੀਜ਼ ਨੂੰ ਸਹਿਣ ਨਹੀਂ ਕਰ ਪਾਉਂਦੀ, ਠੀਕ ਹੈ। ਕਈ ਤਾਂ ਕੁੜੀਆਂ ਇਹੋ ਜਿਹੀਆਂ ਨੇ, ਨਸ਼ਾ ਕਰਦੇ ਉਹਨਾਂ ਦੇ ਜਿਹੜੇ ਹਸਬੈਂਡ ਨੇ ਅਤੇ ਉਹ ਸੁਸਾਈਡ ਕਰ ਲੈਂਦੀਆਂ ਨੇ, ਠੀਕ ਹੈ।
ਹੂੰ।
ਜਿਹੜੀਆਂ ਮਾਵਾਂ ਇੰਨੀਆਂ ਦੁਖੀ ਹੈ, ਉਹਨਾਂ ਨੇ ਕਿੰਨੇ ਸੁੱਖ ਇੰਨਾ ਮੰਗ ਮੁੰਗ ਕੇ ਆਪਣੇ ਮੁੰਡੇ ਨੂੰ ਜੰਮੇ ਹੁੰਦੇ ਹੈ, ਅਤੇ ਉਹ ਮੁੰਡੇ ਕੀ ਕਰਦੇ, ਨਸ਼ੇ 'ਚ ਪੈ ਕੇ ਉਹਨਾਂ ਦੀ ਵੀ ਡੈਥ ਹੋ ਜਾਂਦੀ ਹੈ।
ਹੂੰ।
ਉਹ ਕੀ ਕਰਨਗੀਆਂ?
ਸ਼ਰਾਬ ਵੱਡਾ ਕਾਰਨ ਡਿਵੋਰਸ ਦਾ?
ਸ਼ਰਾਬ, ਨਸ਼ਾ ਦੋਨੋਂ ਚੀਜ਼ਾਂ। ਸ਼ਰਾਬ ਦੇ ਇਕੱਲਾ ਉਹ ਚੀਜ਼ ਨਹੀਂ ਹੈ ਕਿ ਆਪਾਂ ਕਹੀਏ ਕਿ ਸ਼ਰਾਬ ਹੀ ਸੀ ਉਹੀ ਹੈ। ਨਸ਼ੇ ਬਹੁਤ ਟਾਈਪ ਦੇ ਨੇ। ਕੋਈ ਹਫੀਮ ਲੈ ਰਿਹਾ ਹੈ, ਕੋਈ ਸਿਗਰਟ ਪੀ ਰਿਹਾ ਹੈ, ਕੋਈ ਸ਼ਰਾਬ ਪੀ ਰਿਹਾ, ਕੋਈ ਕੁਛ ਵੀ ਕਰ ਰਿਹਾ, ਇਹਦਾ ਇੰਪੈਕਟ ਘਰ 'ਚ ਪੈਂਦਾ ਹੀ ਹੈ।
ਹਾਂ।
ਘਰ 'ਚ ਲੜਾਈਆਂ ਵੱਧ ਰਹੀਆਂ ਨੇ, ਕਲੇਸ਼ ਵੱਧਦੇ ਨੇ, ਇਹਦਾ ਇੰਪੈਕਟ ਬੱਚਿਆਂ 'ਤੇ ਪੈਂਦਾ, ਉਹਨਾਂ ਦਾ ਫਿਊਚਰ ਖਰਾਬ ਹੁੰਦਾ।
ਹੂੰ।
ਜਿਹੜਾ ਵੀ ਬੰਦਾ ਨਸ਼ਾ ਕਰ ਰਿਹਾ, ਉਹ ਆਪਣੇ ਬੱਚਿਆਂ ਬਾਰੇ ਨਹੀਂ ਸੋਚਦਾ। ਉਹਨੂੰ ਬਸ ਇਹ ਹੈ ਮੈਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ।
ਹੂੰ।
ਉਹ ਘਰ ਦਾ ਸਮਾਨ ਵੇਚਦਾ, ਘਰ ਵੀ ਵੇਚ ਦਿੰਦਾ, ਕਈ ਵਾਰੀ ਆਪਣੀ ਵਹੁਟੀ ਵੀ ਵੇਚ ਦਿੰਦਾ ਅਤੇ ਬੱਚਿਆਂ ਦੀ ਵੀ ਪਰਵਾਹ ਨਹੀਂ ਕਰਦਾ।
ਹੂੰ।
ਅਤੇ ਇਹਦਾ ਇੰਪੈਕਟ ਸਾਰਾ ਸਾਰਾ ਸਾਡੇ ਫਿਊਚਰ 'ਤੇ ਪੈ ਰਿਹਾ। ਜਿਹੜੇ ਬੱਚੇ ਆਪਣੇ ਪਿਓ ਨੂੰ ਇੱਦਾਂ ਕਰਦੇ ਦੇ ਦੇਖਦੇ ਨੇ, ਉਹੋ ਜਿਹਾ ਫਿਰ ਸੁਸਾਇਟੀ ਬਣਦੀ ਹੈ।
ਉਹੋ ਜਿਹਾ ਸਮਾਜ ਹੋ ਜਾਊਗਾ ਫਿਰ।
ਉਹ ਵੀ ਅੱਗੇ ਚੱਲ ਕੇ ਹੀ ਨਸ਼ਾ ਕਰਦੇ ਨੇ। ਉਹ ਫਿਰ ਆਪਣੀ ਕੁੜੀਆਂ ਨੂੰ ਮਾਰਦੇ ਆ, ਆਪਣੀ ਜਿਹੜੀ ਵਾਈਫ ਹੈ ਉਹਨਾਂ 'ਤੇ ਹੱਥ ਚੱਕਦੇ ਆ।
ਹੂੰ
ਉਹਨਾਂ ਨੂੰ ਕੋਈ ਇਸ ਚੀਜ਼ ਦਾ ਪਰਹੇਜ਼ ਨਹੀਂ ਹੁੰਦਾ ਅਤੇ ਸਾਰਾ ਜਿਹੜਾ ਇੰਪੈਕਟ ਹੈ ਉਹ ਪੈਂਦਾ ਘਰ ਦੀ ਜਨਾਨੀਆਂ 'ਤੇ, ਉਹ ਦੁਖੀ ਹੁੰਦੀ ਹੈ।
ਹੂੰ ਹੂੰ ਹੂੰ
ਮੇਲ ਪਰਸਨੈਲਿਟੀ 'ਤੇ ਇਹਦੇ ਤਾਂ ਕੋਈ ਇਫੈਕਟ ਨਹੀਂ ਹੈਗਾ। ਉਹਨਾਂ ਨੂੰ ਬਸ ਇਹ ਹੈ ਸਾਨੂੰ ਨਸ਼ਾ ਮਿਲ ਜਾਏ, ਕਿਸੇ ਵੀ ਪਾਸਿਓਂ ਮਿਲ ਜਾਏ।
ਤੁਹਾਡੇ ਕੋਲ ਲੇਡੀਜ਼ ਦੀ ਰਿਕੁਆਇਰਮੈਂਟ ਆਉਂਦੀ ਹੈ ਵੀ ਉਹ ਨਸ਼ਾ ਕਰਦੀਆਂ ਨੇ?
ਇਹ ਇਹ ਵੀ ਆਉਂਦੀ ਹੈ। ਅੱਜ ਕੱਲ੍ਹ ਤਾਂ ਸ ਇਹ ਹੋ ਰਿਹਾ ਨਾ, ਵਰਲਡ ਚੇਂਜ ਹੋ ਰਿਹਾ, ਆਪਾਂ ਇੱਕ ਪੈਰਲਲ ਯੂਨੀਵਰਸ ਵਿੱਚ ਰਹਿ ਰਹੇ ਹਾਂ।
ਹੂੰ
ਪਹਿਲਾਂ ਮੁੰਡੇ ਹੁੰਦੇ ਸੀ ਇੱਦਾਂ ਦੇ, ਹੁਣ ਕੁੜੀਆਂ ਵੀ ਆ ਰਹੀਆਂ ਨੇ। ਖਾਸ ਕਰ ਜਿਹੜੇ ਟੀਨੇਜ ਨੇ, ਡਿਪਰੈਸ਼ਨ 'ਚ ਜਾਂਦੀ ਆ, ਉਹਨਾਂ ਨੂੰ ਲੱਗਦਾ ਵੀ ਸਾਨੂੰ ਘਰੇ ਇੰਨਾ ਸਪੋਰਟ ਨਹੀਂ ਮਿਲ ਰਿਹਾ।
ਹੂੰ
ਇਮੋਸ਼ਨਲੀ ਉਹ ਆਪਣੇ ਆਪ ਨੂੰ ਇੰਨਾ ਇਕੱਲਾ ਸਮਝਦੀਆਂ, ਕੋਈ ਕੋਈ ਉਹਨਾਂ ਨੂੰ ਬਹੁਤ ਆਸਾਨੀ ਨਾਲ ਨਾ ਕਹਿੰਦਾ ਨਾ ਵੀ ਤੂੰ ਇਹ ਪੀ, ਤੂੰ ਇਹ ਕਰ, ਤੈਨੂੰ ਇਹਦੇ ਨਾਲ ਆਰਾਮ ਮਿਲੂਗਾ, ਉਹ ਬਹੁਤ ਆਸਾਨੀ ਨਾਲ ਪੈ ਜਾਂਦੀਆਂ ਨੇ। ਅਤੇ ਸਾਡੇ ਕੋਲ ਆਉਂਦੇ ਇਹੋ ਜਿਹੇ ਕੇਸ, ਕਾਫੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਦੇ ਮਾਪੇ ਆਉਂਦੇ ਆ ਵੀ ਦੁਖੀ ਹੋ ਕੇ ਕਿ ਇੰਨੇ ਟਾਈਮ ਤੋਂ ਇਹ ਨਸ਼ੇ ਕਰ ਰਹੇ ਹੈ, ਇੱਦਾਂ ਕਰ ਰਹੇ। ਉਹਨਾਂ ਦੇ ਘਰ ਦੀ ਹਾਲਤ ਬਹੁਤ ਖਰਾਬ ਹੁੰਦੀ ਹੈ। ਕਈ ਤਾਂ ਬਿਲਕੁਲ ਹੀ ਅਫੋਰਡ ਨਹੀਂ ਕਰ ਪਾਉਂਦੇ, ਇਲਾਜ ਵੀ ਅਫੋਰਡ ਨਹੀਂ ਕਰ ਪਾਉਂਦੇ। ਉਹ ਕਹਿੰਦੇ ਇਹ ਇਹ ਹੀ ਮਰ ਜਾਵੇ ਜਾਂ ਆਪਾਂ ਮਰ ਜਾਈਏ, ਇੱਦਾਂ ਦਾ।
ਭਾਜੀ, ਕਾਲਸ ਵਗੈਰਾ ਆਉਂਦੀਆਂ ਨੇ ਜਦੋਂ ਮਨ ਭਰਦਾ ਵੀ ਕੀ ਹਾਲਾਤ ਨੇ ਪੰਜਾਬ ਦੇ?
ਬਿਲਕੁਲ ਭਾਜੀ, ਕਈ ਵਾਰ ਸਾਨੂੰ ਐਂ ਲੱਗਦਾ ਯਾਰ ਵੀ ਕੀ ਹਾਲਾਤ ਹੋ ਗਏ ਇਹਨਾਂ ਦੇ। ਕਈ ਵਾਰ ਤਾਂ ਸਾਡਾ ਇਹ ਵੀ ਦਿਲ ਕਰਦਾ ਵੀ ਯਾਰ ਇਹਨਾਂ ਨੂੰ ਵੀ ਇੰਨਾ ਜ਼ਿਆਦਾ ਜਿਵੇਂ ਘਰ ਦੇ ਵਿੱਚ ਹਾਲਾਤ ਖਰਾਬ ਨੇ ਵੀ ਯਾਰ ਅਸੀਂ ਆਪਣੇ ਵੱਲੋਂ ਹੀ ਕੋਸ਼ਿਸ਼ ਕਰਦੇ ਹਾਂ ਵੀ ਦਵਾਈ ਦੇ ਦਈਏ ਯਾਰ, ਠੀਕ ਹੈ, ਵੀ ਉਹਨਾਂ ਦਾ ਘਰ ਸੈੱਟ ਹੋ ਜਾਵੇ।
ਹਾਂ ਹਾਂ ਤੁਹਾਨੂੰ ਕੋਈ ਆਈ ਕਾਲ ਕੋਈ ਜਿਹਦੇ ਕਰਕੇ ਤੁਹਾਡਾ ਮਨ ਭਰਿਆ?
ਬੋ ਹਾਂਜੀ, ਇੱਕ ਮੈਨੂੰ ਪਿੱਛੇ ਜਿਹੇ ਅੰਮ੍ਰਿਤਸਰ ਤੋਂ ਕਾਲ ਆਈ ਹੈ, ਠੀਕ ਹੈ।
ਹੂੰ
ਅੰਮ੍ਰਿਤਸਰ ਦੇ ਕਾਫੀ ਜ਼ਿਲ੍ਹੇ ਨੇ, ਤੁਹਾਨੂੰ ਪਤਾ ਪਿੰਡ ਕਾਫੀ ਨੇ, ਔਰ ਉੱਥੋਂ ਕਾਲ ਆਈ ਇੱਕ ਲੇਡੀਜ਼ ਦੇ ਜਿਹੜੀ ਮਦਰ ਸੀ ਉਹਨਾਂ ਦੇ, ਉਹਨਾਂ ਨੇ ਆਪਣੀ ਲੜਕੀ ਵਿਆਹੀ ਕਿਤੇ ਕਿਸੇ ਪਿੰਡ ਦੇ ਵਿੱਚ, ਔਰ ਉਹ ਜਿਹੜਾ ਮੁੰਡਾ ਹੈ ਉਹਨੂੰ ਲੱਗਿਆ ਹਫ਼ਤੇ ਦਸ ਦਿਨ ਬਾਅਦ ਪਤਾ ਲੱਗ ਗਿਆ ਕੁੜੀ ਨੂੰ ਵੀ ਉਹ ਨਸ਼ਾ ਕਰਦਾ ਨਸ਼ਾ ਕਰਦਾ ਅਤੇ ਉਹਨੂੰ ਕੀ ਲੱਗਿਆ ਵੀ ਉਹ ਮੁੰਡੇ ਨੂੰ ਪਤਾ ਲੱਗ ਗਿਆ ਵੀ ਮੇਰੀ ਵਾਈਫ ਨੂੰ ਪਤਾ ਲੱਗ ਗਿਆ।
ਜੀ। ਹੂੰ ਹੂੰ ਨਸ਼ਾ ਕਰਦਾ।
ਉਹਨੇ ਕੀ ਕੀਤਾ ਵੀ ਆਪਣੀ ਵਾਈਫ ਨੂੰ ਵੀ ਚਿੱਟੇ 'ਤੇ ਲਾਤਾ ਜੀ।
ਹਾਂ,
ਹਾਂ, ਉਹਨੂੰ ਆਪਣੇ ਚਿੱਟੇ 'ਤੇ ਲਾਤਾ ਔਰ ਹਾਂ ਆਪਣੇ ਵੀ ਇਹ ਕਿਸੇ ਨੂੰ ਗੱਲ ਨਾ ਕਰ ਪਾਵੇ, ਠੀਕ ਹੈ।
ਸਾਥੀ ਬਣਾ ਲਿਆ ਉਹਦੇ ਨਾਲ, ਗੱਲ ਨਾ ਕਰੇ
ਘਰ ਘਰੋਂ ਵਧੀਆ ਹੋਣਾ ਮੁੰਡਾ, ਉਹਨੇ ਆਪਣੀ ਵਾਈਫ ਨੂੰ ਵੀ ਲਗਾਤਾ।
ਜੀ।
ਹੁਣ ਇਸ ਚੀਜ਼ ਦਾ ਮਾਂ-ਬਾਪ ਨੂੰ ਪਤਾ ਲੱਗਿਆ ਕੁੜੀ ਦੇ।
ਹੂੰ
ਜਦੋਂ ਇਸ ਚੀਜ਼ ਦਾ ਕੁੜੀ ਦੇ ਮਾਂ-ਬਾਪ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੀ ਕੁੜੀ ਨੂੰ ਆਪਣੇ ਘਰ ਲਿਆਂਦਾ।
ਕਰ ਲਿਆ।
ਹੁਣ ਜਿਹੜੀ ਉਹ ਕੁੜੀ ਹੈ ਉਹਨੂੰ ਆਪਣੇ ਦੇਖੋ ਜਿਹੜੇ ਪਰਿਵਾਰ 'ਚ ਬਾਕੀ ਪਰਿਵਾਰ ਹੈ ਉਹ ਸਾਰੇ ਪਰਿਵਾਰ 'ਚ ਰਹਿ ਰਹੀ ਹੈ, ਅਤੇ ਹੁਣ ਉਹਨੂੰ ਲੱਗਿਆ ਵੀ ਮੈਂ ਨਸ਼ਾ ਤਾਂ ਕਰਨਾ ਹੀ ਹੈ, ਵੀ ਮੈਂ ਜਿੱਥੋਂ ਮਰਜ਼ੀ ਲਿਆ ਕੇ ਨਸ਼ਾ ਕਰਾਂ, ਵੀ ਮੈਂ ਤਾਂ ਕਰੂੰਗੀ, ਠੀਕ ਹੈ।
ਬਿਲਕੁਲ। ਹਾਂ ਜੀ।
ਉਹਨੇ ਕੀ ਕੀਤਾ ਵੀ ਆਪਣੀਆਂ ਦੋ ਸਿਸਟਰ ਸੀਗੀਆਂ, ਉਹਨੂੰ ਵੀ ਨਸ਼ੇ 'ਤੇ ਲਾ ਤਾ, ਦੋ ਭੈਣਾਂ ਨੂੰ ਉਹਨੂੰ ਵੀ ਲਗਾਤਾ।
ਹੂੰ
ਹੁਣ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਉਹ ਭੈਣਾਂ ਨੂੰ ਵੀ ਅਸੀਂ ਕਿਸੇ ਨਾਲ ਗੱਲ ਨਾ ਕਰੀਏ, ਵੀ ਅਸੀਂ ਤਿੰਨੇ ਰਲ ਕੇ ਕਰ ਰਹੇ ਹਾਂ। ਹੁਣ ਸਾਰਾ ਪਰਿਵਾਰ ਖਰਾਬ ਹੋ ਗਿਆ ਭਾਜੀ।
ਬਿਲਕੁਲ।
ਹੁਣ ਉਹ ਜਿਹੜੇ ਮਾਂ-ਬਾਪ ਨੇ ਉਹਨਾਂ ਦੇ ਐਡੇ ਵੱਡੇ ਹਾਲਾਤ ਹੈ ਨਹੀਂ ਸੀਗੇ ਘਰ ਦੇ ਵੀ ਉਹ ਕਹਿਣ ਵੀ ਅਸੀਂ ਇਹਨਾਂ ਦਾ ਕੋਈ ਟਰੀਟਮੈਂਟ ਕਰਾ ਲਈਏ, ਠੀਕ ਹੈ।
ਹੂੰ
ਉਹ ਘਰ ਤੋਂ ਠੀਕ ਠਾਕ ਸੀਗੇ। ਔਰ ਮੈਂ ਆਪਦੇ ਕੋਲੋਂ ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ, ਤੁਸੀਂ ਨਸ਼ਾ ਛੁਡਾਓ ਪਹਿਲਾਂ ਤਾਂ ਕੁੜੀ ਨੂੰ, ਠੀਕ ਹੈ।
ਬਿਲਕੁਲ।
ਮੈਂ ਆਪ ਮੈਡੀਸਨ ਦਿੱਤੀ ਉਹਨਾਂ ਨੂੰ, ਉਹ ਸਹੀ ਵੀ ਹੋਏ ਨੇ ਔਰ ਚੱਲ ਵੀ ਰਹੀ ਹੈ ਉਹਨਾਂ ਦੀ ਮੈਡੀਸਨ।
ਹੂੰ ਲੋਕ ਡਰਦੇ ਨੇ ਭਾਜੀ ਵੀ ਅਸੀਂ ਕਿਸੇ ਦੇ ਅੱਗੇ ਨਾ ਆ ਜਾਈਏ, ਜਾਂ ਕਿਸੇ ਦਾ ਮਨ ਤਾਂ ਕਰਦਾ ਹੁੰਦਾ ਵੀ ਮੈਂ ਯਾਰ ਨਸ਼ਾ ਤਾਂ ਛੱਡਾਂ, ਪਰ ਮੈਂ ਗੱਲ ਕਿਹਦੇ ਕੋਲੇ ਕਰਾਂ?
ਹਾਂ ਬਿਲਕੁਲ ਜੀ, ਕਾਲ ਆਉਂਦੀਆਂ ਨੇ ਸਾਨੂੰ। ਉਹ ਕਹਿੰਦੇ ਵੀ ਨੇ ਲੋਕ ਭਾਜੀ ਵੀ ਮੈਂ ਕਿਸੇ ਨੂੰ ਗੱਲ ਨਹੀਂ ਕਰ ਸਕਦਾ, ਵੀ ਮੈਂ ਆਪਣੀ ਵਾਈਫ ਨਾਲ ਵੀ ਨਹੀਂ ਗੱਲ ਕੀਤੀ, ਮੇਰੀ ਵਾਈਫ ਨੂੰ ਵੀ ਨਹੀਂ ਪਤਾ।
ਤੁਸੀਂ ਇਹ ਚੀਜ਼ਾਂ ਦੀ ਪ੍ਰਾਈਵੇਸੀ ਰੱਖਦੇ ਆ ਫਿਰ?
ਹਾਂਜੀ ਬਿਲਕੁਲ, ਪ੍ਰਾਈਵੇਸੀ ਰੱਖਦੇ ਹਾਂ।
ਬਿਲਕੁਲ ਸਾਰਾ ਕੌਨਫੀਡੈਂਸ਼ੀਅਲ ਹੁੰਦਾ ਹੈ, ਤੁਹਾਡੀ ਕੋਈ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਜਾਂਦੀ।
ਹੂੰ
ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੋਏਗਾ ਕਿ ਤੁਸੀਂ ਨਸ਼ਾ ਛੱਡ ਰਹੇ ਹੋ ਜਾਂ ਨਸ਼ਾ ਲੈ ਰਹੇ ਹੋ, ਵੀ ਇੱਥੇ ਸਾਨੂੰ ਪਤਾ ਲੱਗੇ। ਤੁਸੀਂ ਸਾਨੂੰ ਕਾਲ ਕਰੋ, ਆਪਣਾ ਐਡਰੈਸ ਦੱਸੋ, ਆਪਾਂ ਉੱਥੇ ਦੇ ਲੋਕਲ ਬੰਦਿਆਂ ਨੂੰ ਭੇਜਾਂਗੇ।
ਹੂੰ
ਕੋਈ ਕਿਸੇ ਨੂੰ ਵੀ ਪਤਾ ਨਹੀਂ ਲੱਗਣਾ ਬਿਲਕੁਲ ਵੀ ਕਿ ਇਸ ਘਰ 'ਚ ਨਸ਼ਾ ਛੁਡਾਉਣ ਦੀ ਦਵਾਈ ਜਾ ਰਹੀ ਹੈ।
ਹੂੰ
ਤੁਸੀਂ ਬਸ ਮੈਂਟਲੀ ਪ੍ਰਿਪੇਅਰ ਹੋਵੋ, ਇੱਥੇ ਕਾਲ ਕਰੋ, ਸਾਨੂੰ ਦੱਸੋ ਆਪਣੇ ਬਾਰੇ ਸਾਰਾ ਕੁਛ, ਜੋ ਵੀ ਤੁਸੀਂ ਖੁੱਲ੍ਹ ਕੇ ਗੱਲ ਕਰ ਸਕਦੇ ਹੋ। ਸਾਡੇ ਕੋਲ ਬਹੁਤ ਸਟਾਫ ਨੇ ਜਿਹੜੇ ਸਪੈਸ਼ਲੀ ਇਸੇ ਚੀਜ਼ ਲਈ ਨੇ, ਅਤੇ ਸਾ ਤੁਹਾਡੀ ਸਾਰੀ ਡਿਟੇਲ ਬਿਲਕੁਲ ਕੌਨਫੀਡੈਂਸ਼ੀਅਲ ਹੁੰਦੀ ਹੈ।
ਹੂੰ
ਜਿਹੜੀ ਗੱਲ ਤੁਹਾਡੇ ਅਤੇ ਸਾਡੇ ਵਿੱਚ ਹੋ ਗਈ, ਉੱਥੇ ਹੀ ਰਹਿੰਦੀ ਹੈ।
ਕਿਉਂਕਿ ਜਿਹੜਾ ਬੰਦਾ ਨਸ਼ਾ ਕਰ ਰਿਹਾ ਨਾ, ਉਹਨੂੰ ਐਂ ਲੱਗਦਾ ਵੀ ਯਾਰ ਵੀ ਮੈਂ ਛੱਡ ਤਾਂ ਦੇਵਾਂ, ਵੀ ਮੈਂ ਛੱਡ ਦੇਵਾਂ ਨਸ਼ਾ, ਪਰ ਵੀ ਮੈਨੂੰ ਕੋਈ ਸਹਾਰਾ ਚਾਹੀਦਾ ਕਿਸੇ ਨਾ ਕਿਸੇ ਚੀਜ਼ ਦਾ, ਠੀਕ ਹੈ।
ਹਾਂ ਬਿਲਕੁਲ
ਹੁਣ ਸਹਾਰਾ ਦੇਖੋ, ਜੇ ਗੱਲ ਕਰੀ ਤਾਂ ਨਸ਼ੇ ਦਾ ਹੀ ਉਹਨੂੰ ਸਹਾਰਾ, ਉਹਨੂੰ ਦਿਖਦਾ ਵੀ ਮੈਨੂੰ ਤਾਂ ਨਸ਼ਾ ਮਿਲ ਜਾਵੇ ਬਸ ਕਿਤੋਂ ਨਾ ਕਿਤੋਂ।
ਬਿਲਕੁਲ। ਹੂੰ
ਪਰ ਜੇ ਉਹ ਮੈਡੀਸਨ ਲੈਂਦਾ ਆ ਸਾਡੀ, ਤਾਂ ਪਹਿਲੀ ਤੋੜ ਡੋਜ਼ ਦੇ ਨਾਲ ਉਹਦੇ ਜਿਹੜਾ ਨਸ਼ਾ ਹੈ ਉਹ ਬਿਲਕੁਲ ਖਤਮ ਹੋ ਜਾਂਦਾ, ਉਹਨੂੰ ਲੱਗਦਾ ਨਹੀਂ ਗਾ ਮੈਨੂੰ ਤੋੜ ਲੱਗ ਰਹੀ ਹੈ ਬਾਡੀ ਨੂੰ, ਠੀਕ ਹੈ।
ਹੂੰ ਤੁਸੀਂ ਦਵਾਈ ਆਪ ਆਪ ਪ੍ਰੋਵਾਈਡ ਕਰਵਾ ਕੇ ਦਿੰਦੇ ਆ ਫਿਰ ਉੱਥੋਂ ਤੱਕ?
ਹਾਂਜੀ, ਉਹ ਸਾਨੂੰ ਕਾਲ ਕਰਦਾ ਆ ਅਤੇ ਆਪਣੀ ਸਾਰੀ ਪ੍ਰੋਬਲਮ ਸਾਨੂੰ ਦੱਸਦਾ ਵੀ ਮੈਂ ਆਹ ਨਸ਼ਾ ਕਰ ਰਿਹਾ, ਕੋਈ ਭੁੱਕੀ ਲੈ ਰਿਹਾ, ਕੋਈ ਅਫੀਮ ਲੈ ਰਿਹਾ, ਕੋਈ ਗੋਲੀਆਂ ਲੈ ਰਿਹਾ, ਕੋਈ ਚਿੱਟਾ ਲੈ ਰਿਹਾ।
ਹੂੰ ਡੋਜ਼ ਦੱਸਦਾ, ਡੋਜ਼ ਦੱਸ ਕੇ ਆਪ।
ਹਾਂ, ਉਹ ਆਪਣੇ ਨਸ਼ੇ ਬਾਰੇ ਸਾਨੂੰ ਦੱਸੂਗਾ ਵੀ ਮੈਂ ਆਹ ਚੀਜ਼ ਲੈ ਰਿਹਾ, ਠੀਕ ਹੈ।
ਹੂੰ
ਔਰ ਉਹ ਅਸੀਂ ਡੋਜ਼ ਦੱਸਦਾ ਸਾਨੂੰ ਵੀ ਮੈਂ ਇੰਨੀ ਲੈ ਰਿਹਾ।
ਹੂੰ
ਹੁਣ ਕਈ ਐਸੇ ਵੀ ਦੋਸਤ ਨੇ ਜਿਹੜੇ ਇੱਕ ਗ੍ਰਾਮ ਚਿੱਟੇ ਦੀ ਗੱਲ ਕਰੀਏ ਤਾਂ ਬਹੁਤ ਮਹਿੰਗਾ ਜੀ, ਠੀਕ ਹੈ, ਉਹ ਵੀ ਲੈ ਰਹੇ ਨੇ।
ਜੀ।
ਉਹ ਸਾਨੂੰ ਡੋਜ਼ ਦੱਸਦੇ ਨੇ, ਡੋਜ਼ ਦੱਸਣ ਤੋਂ ਬਾਅਦ ਅਸੀਂ ਉਹਨਾਂ ਨੂੰ ਮੈਡੀਸਨ ਦੇ ਬਾਰੇ ਦੱਸ ਦਿੰਦੇ ਹਾਂ ਵੀ ਇੰਨੇ ਪਾਊਚ ਤੁਹਾਨੂੰ ਖਾਣੇ ਪੈਣਗੇ ਇੱਕ ਟਾਈਮ, ਠੀਕ ਹੈ ਜੀ। ਔਰ ਤਿੰਨੋਂ ਟਾਈਮ ਦੇ ਇਹਨੂੰ ਪਾਊਚ ਬਣਾ ਕੇ ਅਸੀਂ ਦੱਸਦੇ ਹਾਂ, ਤਾਂ ਉਹਦੇ ਨਾਲ ਉਹਦੀ ਤੋੜ ਬਿਲਕੁਲ ਸਹੀ ਹੋ ਜਾਂਦੀ ਹੈ ਪਹਿਲੇ ਦਿਨ ਤੋਂ।
ਹੂੰ
ਹੁਣ ਜਦੋਂ ਤੋੜ ਸਹੀ ਹੋ ਗਈ ਤਾਂ ਬੰਦਾ ਨੈਚੁਰਲੀ ਗੱਲ ਆ ਵੀ ਤੁਹਾਨੂੰ ਵੀ ਪਤਾ ਜੀ, ਉਹ ਨਸ਼ਾ ਕਰਨ ਕਿਉਂ ਜਾਊਗਾ?
ਬਿਲਕੁਲ।
ਮੇਨ ਤਾਂ ਤੋੜ ਕਰਕੇ ਨਸ਼ਾ ਕਰਦਾ ਇਨਸਾਨ।
ਕਿੱਥੇ ਕਿੱਥੇ ਪ੍ਰੋਵਾਈਡ ਕਰਾ ਸਕਦੇ ਹੋ ਤੁਸੀਂ ਦਵਾਈਆਂ?
ਮੈਂ ਕਿਹਾ ਜੀ ਪੂਰੇ ਜਿੱਥੇ ਮਰਜ਼ੀ ਹੋਵੇ, ਪੂਰੇ ਵਰਲਡ ਦੇ ਵਿੱਚ ਸਾਡੀ ਮੈਡੀਸਨ ਜਾਂਦੀ ਹੈ।
ਹੂੰ
ਕੈਨੇਡਾ, ਅਮਰੀਕਾ ਕਿਤੇ ਵੀ ਭੇਜ ਸਕਦੇ ਹਾਂ ਆਪਾਂ, ਠੀਕ ਹੈ।
ਹੂੰ
ਔਰ ਪੂਰੇ ਪੰਜਾਬ, ਇੰਡੀਆ ਕਿਤੇ ਵੀ, ਰਾਜਸਥਾਨ ਵਗੈਰਾ ਹੋ ਗਿਆ, ਹਰਿਆਣਾ ਹੋ ਗਿਆ, ਕਿਤੇ ਵੀ ਭੇਜ ਸਕਦੇ ਹਾਂ ਜੀ ਆਪਾਂ।
ਜਦੋਂ ਬਾਹਰ ਮੰਨ ਕੇ ਚਲੋ ਅਗਲਾ ਕੋਈ ਪੰਜਾਬ ਦਾ ਬੰਦਾ ਕੈਨੇਡਾ ਜਾਣਾ ਚਾਹੁੰਦਾ ਤਾਂ ਉਹ ਜੇ ਉਹਨੇ ਜਿਵੇਂ ਕਹਿੰਦੇ ਹੁੰਦੇ ਆ ਵੀ ਏਅਰਪੋਰਟ ਕ੍ਰਾਸ ਕਰਾਉਣੇ ਤੇ ਕੋਈ ਮਸਲਾ ਕਿਸ ਤਰ੍ਹਾਂ?
ਕੋਈ ਮਸਲਾ ਨਹੀਂ, ਇਹ 'ਚ ਕਿਹੜਾ ਕੋਈ ਨਸ਼ਾ ਭਾਜੀ, ਇਹ 'ਚ ਕੋਈ ਨਸ਼ਾ ਨਹੀਂ ਹੈਗਾ।
ਹੂੰ
ਇਹ ਬਿਲਕੁਲ ਨੈਚੁਰਲ ਜੜੀਆਂ ਬੂਟੀਆਂ ਨੇ, ਠੀਕ ਹੈ।
ਹੂੰ
ਇਹ ਸਮਝ ਲਓ ਵੀ ਇੱਕ ਫੂਡ ਸਪਲੀਮੈਂਟ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇੱਕ ਬਿਲਕੁਲ ਜੜੀਆਂ ਬੂਟੀਆਂ ਨੇ, ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਹੈ ਇਹ। ਇਹ ਇਮਿਊਨਿਟੀ ਨੂੰ ਬੂਸਟ ਕਰਦੀ ਹੈ ਔਰ ਆਪਣੀ ਜਿਹੜੀ ਬੋਡੀ ਹੈ ਉਹ ਡਿਟੌਕਸੀਫਾਈ ਕਰਦੀ ਹੈ ਉਹਨੂੰ, ਠੀਕ ਹੈ।
ਹੂੰ
ਹੁਣ ਆਪਣੇ ਅੰਦਰੋਂ ਜਿਹੜਾ ਨਸ਼ਾ ਕੀਤਾ ਹੋਇਆ ਉਹ ਅਗਰ ਆਪਣੇ ਅੰਦਰੋਂ ਬਾਹਰ ਨਿਕਲ ਜਾਂਦਾ, ਠੀਕ ਹੈ, ਤਾਂ ਸਾਨੂੰ ਤੋੜ ਤਕਲੀਫ ਕੋਈ ਪ੍ਰੋਬਲਮ ਆਉਂਦੀ ਨਹੀਂ।
ਜਿਹੜੀ ਚੀਜ਼ ਨੇ ਘਰ ਕੀਤਾ ਉਹ ਚੀਜ਼ ਨੂੰ ਬਾਹਰ ਕੱਢਦੀ ਹੈ, ਅਦਰਵਾਈਜ਼ ਕੋਈ ਨੁਕਸਾਨ ਨਹੀਂ ਇਸ ਚੀਜ਼ ਦਾ।
ਹਾਂ, ਉਸ ਚੀਜ਼ ਨੂੰ ਬਾਹਰ ਕੱਢਦੇ ਹਾਂ, ਕੋਈ ਨੁਕਸਾਨ ਨਹੀਂ ਗਾ ਜੀ।
ਹੂੰ
ਆਯੁਰਵੇਦਿਕ ਹੈ, ਸੌ ਪਰਸੈਂਟ ਆਪਾਂ ਲਿਖਿਆ ਵੀ ਹੋਇਆ ਜੀ ਉੱਤੇ।
ਭਾਜੀ, ਹਰ ਬੰਦੇ ਨੂੰ ਇਹ ਲੱਗਦਾ ਵੀ ਯਾਰ ਵੀ ਮੈਂ ਨਸ਼ਾ ਛੱਡਾਂ, ਹੱਥ ਦੀ ਵੀ ਤੰਗੀ ਹੁੰਦੀ ਹੈ, ਅਮਲੇ ਬੰਦੇ ਕੋਲ ਤਾਂ ਉਹੀ ਪੈਸੇ ਦੀ ਘਾਟ ਹੁੰਦੀ ਹੈ।
ਹੂੰ
ਕੋਈ ਪਰਿਵਾਰ ਦਾ ਮੈਂਬਰ ਕੋਈ ਆਸਾ ਆਸੇ ਪਾਸਿਓਂ, ਕਿਉਂਕਿ ਗਰੀਬ ਤਬਕਾ ਜਿਹੜਾ ਲੱਗਦਾ ਵੀ ਕਿਤੇ ਨਾ ਕਿਤੇ ਨਸ਼ਾ ਛੱਡਣਾ ਚਾਹੁੰਦਾ, ਉਹਨਾਂ ਨੂੰ ਕੀ ਗਰੰਟੀ ਦਿੰਦੇ ਆ ਵੀ ਅਗਲਾ ਪੈਸਾ ਵੀ ਲਾ ਲਵੇ ਤੇ ਤੁਹਾਡੇ ਤੋਂ ਦਵਾਈ ਵੀ ਲੈ ਲਵੇ ਤੇ ਉਦੋਂ ਬਾਅਦ ਉਹਨੂੰ ਫਰਕ ਨਾ ਪਵੇ?
ਹੂੰ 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 ਬਿਲਕੁਲ ਜੀ, ਸਵਾਲ ਤੁਹਾਡਾ ਬਿਲਕੁਲ ਜਾਇਜ਼ ਹੈ।
ਹੂੰ
ਹੁਣ ਇਨਸਾਨ ਦੇਖੋ ਕਿਤੋਂ ਨਾ ਕਿਤੋਂ ਪੈਸਾ ਇਕੱਠਾ ਕਰਕੇ ਲੈ ਕੇ ਆ ਰਿਹਾ।
ਬਿਲਕੁਲ।
ਹੁਣ ਅਸੀਂ ਇਹ ਗੱਲ ਵੀ ਕਹਿੰਦੇ ਹਾਂ ਜੀ ਨਾਲ, ਜੇ ਉਹਨੂੰ ਪਹਿਲੀ ਡੋਜ਼ ਦੇ ਨਾਲ ਫਰਕ ਨਾ ਪਵੇ, ਠੀਕ ਹੈ, ਉਹ ਤਿੰਨ ਟਾਈਮ ਦਵਾਈ ਖਾ ਲਵੇ ਇੱਕ ਦਿਨ ਦੇ ਵਿੱਚ, ਜੇ ਉਹਨੂੰ ਫਰਕ ਨਾ ਪਵੇ, ਉਹ ਸਾਡੀ ਦਵਾਈ ਸਾਨੂੰ ਵਾਪਸ ਕਰ ਜਾਵੇ।
ਹਾਂ ਜੀ, ਇੱਕ ਦਿਨ ਦੇ ਕੋਰਸ 'ਚ ਹੀ ਪਤਾ ਲੱਗ ਜੇ ਉਹਨੂੰ।
ਮੈਂ ਕਿਹਾ ਜੀ ਪਹਿਲੇ ਦਿਨ ਤੋਂ ਉਹਨੂੰ ਪਤਾ ਲੱਗ ਜਾਣਾ, ਪਹਿਲੀ ਡੋਜ਼ ਤੋਂ ਪਤਾ ਲੱਗ ਜਾਂਦਾ।
ਹਾਂ
ਜੇ ਪਹਿਲੀ ਡੋਜ਼ ਤੋਂ ਪਤਾ ਲੱਗ ਗਿਆ, ਉਹਨੂੰ ਪਤਾ ਲੱਗ ਗਿਆ ਵੀ ਦਵਾਈ ਸਹੀ ਹੈ, ਉਹਨੇ ਆਪਣਾ ਕੋਰਸ ਪੂਰਾ ਕਰਨਾ ਹੈ।
ਹਾਂ
ਠੀਕ ਹੈ, ਅਸੀਂ ਇਹ ਜ਼ਰੂਰ ਗੱਲ ਕਹਿੰਦੇ ਹਾਂ ਵੀ ਦੇਖੋ ਕੋਰਸ ਪੂਰਾ ਕਰਨਾ ਪੈਣਾ ਹੈ। ਕਈ ਇਨਸਾਨ ਐਸੇ ਵੀ ਨੇ ਸਾਡੇ ਤੋਂ ਦੇਖੋ ਮੈਡੀਸਨ ਜਾਂਦੀ ਹੈ, ਦੋ ਡੱਬੇ ਖਾ ਕੇ ਕਹਿੰਦੇ ਜੀ ਬਸ ਠੀਕ ਹੋ ਗਏ ਜੀ ਅਸੀਂ, ਫਿਰ ਪੰਦਰਾਂ ਦਿਨ ਬਾਅਦ ਫੋਨ ਆਉਂਦਾ, ਵੀਹ ਦਿਨ ਬਾਅਦ ਫੋਨ ਆਉਂਦਾ, ਭਾਜੀ ਡਾਕਟਰ ਸਾਹਿਬ ਸਾਨੂੰ ਤੋੜ ਲੱਗਣ ਲੱਗ ਗਈ ਜੀ।
ਹਾਂ ਹਾਂ
ਠੀਕ ਹੈ, ਉਹਦੇ 'ਚ ਦੇਖੋ ਉਹਨੂੰ ਕੋਰਸ ਪੂਰਾ ਕਰਨਾ ਪੈਣਾ ਹੈ।
ਹਾਂ
ਹਾਂ, ਜੇ ਉਹਦੀ ਤੋੜ ਤਕਲੀਫ ਪਹਿਲੇ ਦਿਨ ਤੋਂ ਸਹੀ ਹੋ ਗਈ ਤਾਂ ਉਹਨੂੰ ਕੋਈ ਪ੍ਰੋਬਲਮ ਨਹੀਂ ਆਈ, ਤਾਂ ਫਿਰ ਤਾਂ ਦੇਖੋ ਦਵਾਈ ਨੇ ਕੰਮ ਕਰਤਾ।
ਹੂੰ
ਪਰ ਜੇ ਉਹਨੂੰ ਉਹਦੇ ਬੋਡੀ ਦੇ ਉੱਪਰ ਦਵਾਈ ਸਾਡੀ ਨਹੀਂ ਕੰਮ ਕਰ ਰਹੀ ਕਿਸੇ ਕਾਰਨ, ਉਹਨੂੰ ਲੱਗਦਾ ਵੀ ਮੇਰੀ ਤੋੜ ਨਹੀਂ ਠੀਕ ਹੋ ਰਹੀ, ਤਾਂ ਸੌ ਪਰਸੈਂਟ ਭਾਜੀ ਗਰੰਟੀ ਲੈਂਦੇ ਹਾਂ ਆਪਾਂ ਇਸ ਦੀ, ਔਨ
ਹਾਂ ਹਾਂਜੀ, ਕਿਹੜੀ ਚੀਜ਼ ਦੀ ਗਰੰਟੀ ਲੈਂਦੇ ਆ? ਅਗਲੇ ਦੇ ਪੈਸੇ ਮੋੜੋਗੇ?
ਪੈਸੇ ਵਾਪਸੀ ਦੀ ਗਰੰਟੀ ਦਿੰਦੇ ਹਾਂ ਜੀ ਆਪਾਂ।
ਹੂੰ
ਠੀਕ ਹੈ, ਹੁਣ ਸਭ ਤੋਂ ਵੱਡੀ ਗਰੰਟੀ ਕੀ ਕਿਹੜੀ ਹੁੰਦੀ ਹੈ?
ਬਿਲਕੁਲ
ਇਹੀ ਗਰੰਟੀ ਹੈ ਜੀ, ਦਵਾਈ ਨੈਚੁਰਲ ਹੈ, ਸੌ ਪਰਸੈਂਟ ਆਯੁਰਵੈਦਿਕ ਹੈ, ਕੋਈ ਨੁਕਸਾਨ ਨਹੀਂ ਗਾ, ਅਤੇ ਜੇ ਤੋੜ ਖਤਮ ਨਹੀਂ ਹੁੰਦੀ ਤਾਂ ਅਸੀਂ ਪੈਸੇ ਵਾਪਸੀ ਦੀ ਗਰੰਟੀ ਦੇ ਦਿੰਦੇ ਹਾਂ।
ਜੀ। ਸੈਂਟਰ ਕਿੱਥੇ ਕਿੱਥੇ ਨੇ ਜੇ ਕਿਸੇ ਨੇ ਪਰਸਨਲ ਆ ਕੇ ਮਿਲਣਾ ਤਾਂ ਤੁਹਾਨੂੰ?
ਪਰਸਨਲ ਮਿਲਣਾ ਭਾਜੀ, ਸਾਡਾ ਲੁਧਿਆਣੇ ਵੀ ਆਫਿਸ ਹੈ, ਪਟਿਆਲੇ ਵੀ ਆਫਿਸ ਹੈ, ਸਾਡਾ ਅੰਮ੍ਰਿਤਸਰ ਵੀ ਆਫਿਸ ਬਣਨ ਜਾ ਰਿਹਾ, ਠੀਕ ਹੈ, ਉੱਥੇ ਵੀ ਦਵਾਈ ਆਪਾਂ ਦੇ ਸਕਦੇ ਹਾਂ।
ਹੂੰ ਹੂੰ ਹੂੰ
ਬਾਕੀ ਹੋਰ ਪੂਰੇ ਦੇਖੋ ਇੰਡੀਆ ਲੈਵਲ 'ਤੇ ਹੀ ਹੈ ਜੀ, ਔਨਲਾਈਨ ਸਾਡੇ ਕੋਲ ਕਾਲਾਂ ਆਉਂਦੀਆਂ, ਅਸੀਂ ਭੇਜ ਰਹੇ ਹਾਂ, ਡਿਲੀਵਰ ਕਰ ਰਹੇ ਹਾਂ।
ਜੀ
ਔਰ ਰਾਜਸਥਾਨ ਦੇ ਵਿੱਚ ਵੀ ਬਹੁਤ ਜਲਦੀ ਅਸੀਂ ਆਫਿਸ ਬਣਾਉਣ ਜਾ ਰਹੇ ਹਾਂ, ਠੀਕ ਹੈ।
ਜੀ ਜੀ
ਔਰ ਲੁਧਿਆਣੇ ਦੇ ਵਿੱਚ ਸਾਡਾ ਜਿਹੜਾ ਆਫਿਸ ਬਣਿਆ ਸਮਰਾਲਾ ਚੌਂਕ ਦੇ ਵਿੱਚ, ਉਹ ਵੀ ਉੱਥੇ ਤੁਸੀਂ ਦਵਾਈ ਲੈ ਸਕਦੇ ਹੋ।
ਜੀ, ਤੇ ਪਟਿਆਲੇ ਵੀ।
ਹਾਂ, ਪਟਿਆਲੇ ਵੀ ਲੈ ਸਕਦੇ ਹੋ, ਪਟਿਆਲੇ ਯੂਨੀਵਰਸਿਟੀ ਦੇ ਕੋਲ ਹੈ ਸਾਡਾ।
ਭਾਜੀ, ਹਰ ਬੰਦੇ ਨੂੰ ਆਪਦੇ ਪਰਿਵਾਰ ਦੇ ਨਾ ਹਾਲਾਤ ਪਤਾ ਹੁੰਦੇ ਨੇ, ਚਾਹੇ ਉਹ ਨਸ਼ਾ ਕਰਦਾ ਚਾਹੇ ਉਹ ਨਹੀਂ ਕਰਦਾ।
ਹੂੰ
ਕੀ ਲੱਗਦਾ ਵੀ ਉਹਦੀ ਕੀ ਐ- ਐਸੀ ਮਜਬੂਰੀ ਬਣ ਜਾਂਦੀ ਆ ਜਦੋਂ ਉਹ ਇਸ ਦਲਦਲ ਦੇ ਵਿੱਚ ਦੋਵੇਂ ਪੈਰ ਪਾ ਕੇ ਤੇ ਧੱਸ ਜਾਂਦਾ?
ਬਿਲਕੁਲ ਜੀ। ਉਹ ਦੇਖੋ ਜਿਹੜਾ ਇੱਕ ਇਨਸਾਨ ਹੈ, ਪਹਿਲਾਂ ਤਾਂ ਦੇਖੋ ਨਾ ਆਪਣੇ ਸ਼ੌਂਕ ਨੂੰ ਨਸ਼ਾ ਕਰ ਲੈਂਦਾ ਉਹ।
ਹੂੰ ਜੀ।
ਮੰਨ ਲਓ ਕਾਲਜ ਦੇ ਵਿੱਚ ਪੜ੍ਹ ਰਿਹਾ, ਕਿਤੇ ਸਕੂਲ 'ਚ ਪੜ੍ਹ ਰਿਹਾ, ਠੀਕ ਹੈ, ਉਹ ਇੱਕ ਸ਼ੌਂਕ ਨੂੰ ਮੁੰਡਿਆਂ ਦੇ ਨਾਲ ਬੈਠ ਕੇ ਉਹ ਨਸ਼ਾ ਲਾ ਲੈਂਦਾ, ਠੀਕ ਹੈ, ਔਰ ਉਹ ਉਹਨੂੰ ਐਂ ਲੱਗਦਾ ਯਾਰ ਵੀ ਅੱਛਾ ਫੀਲ ਹੁੰਦਾ ਉਹਨੂੰ ਨਸ਼ਾ ਕਰਕੇ ਪਹਿਲੀ ਵਾਰ, ਠੀਕ ਹੈ।
ਜੀ ਬਿਲਕੁਲ। ਹਾਂ
ਉਸ ਤੋਂ ਬਾਅਦ ਕੀ ਕਰਦਾ ਉਹ, ਉਹਨੂੰ ਹੌਲੀ ਹੌਲੀ ਆਦਤ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜਦੋਂ ਉਹਨੂੰ ਆਦਤ ਲੱਗ ਗਈ, ਫਿਰ ਉਹ ਇੱਕ ਚੀਜ਼ ਦਾ ਪੇਸ਼ੈਂਟ ਬਣ ਗਿਆ, ਉਹਨੂੰ ਆਦਤ ਪੈ ਗਈ, ਹੁਣ ਉਹ ਉਹ ਤੋਂ ਬਿਨਾਂ ਨਹੀਂ ਰਹਿ ਸਕਦਾ, ਮਰੀਜ਼ ਬਣ ਗਿਆ, ਠੀਕ ਹੈ।
ਮਰੀਜ਼ ਬਣ ਗਿਆ ਇੱਕ ਤਰ੍ਹਾਂ।
ਹੁਣ ਜਦੋਂ ਮਰੀਜ਼ ਬਣ ਗਿਆ ਤਾਂ ਉਹਨੂੰ ਕਿਤੋਂ ਨਾ ਕਿਤੋਂ ਨਸ਼ੇ ਦੀ ਪੂਰਤੀ ਕਰਨ ਵਾਸਤੇ ਪੈਸਾ ਚਾਹੀਦਾ ਹੈ, ਫਿਰ ਉਹ ਚਾਹੇ ਜੋ ਮਰਜ਼ੀ ਕਰੇ, ਠੀਕ ਹੈ।
ਬਿਲਕੁਲ। ਹਾਂ
ਔਰ ਜਦੋਂ ਪੂਰਤੀ ਨਹੀਂ ਹੁੰਦੀ, ਫਿਰ ਤੁਹਾਨੂੰ ਪਤਾ ਵੀ ਆਪਾਂ ਦੇਖਦੇ ਹੀ ਹਾਂ ਮਾਰਕੀਟ 'ਚ ਕੀ ਹਾਲਾਤ ਨੇ, ਠੀਕ ਹੈ ਜੀ।
ਹੂੰ
ਬਾਕੀ ਕੋਈ ਐਸੀ ਗੱਲ ਨਹੀਂ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਜਿਹੜਾ ਇਨਸਾਨ ਜੇ ਉਹਦਾ ਘਰ ਕੋਈ ਬਰਬਾਦ ਹੋ ਰਿਹਾ ਨਸ਼ੇ ਦੇ ਕਾਰਨ, ਤਾਂ ਉਹ ਇਨਸਾਨ ਸਾਡੀ ਦਿੱਤੇ ਹੋਏ ਨੰਬਰਾਂ ਤੇ, ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਸਾਡੇ ਦਿੱਤੇ ਹੋਏ ਨੰਬਰ ਤੇ ਕਾਲ ਕਰੇ ਔਰ ਬਿਲਕੁਲ ਅਸੀਂ ਗਰੰਟੀ ਇਸ ਚੀਜ਼ ਦੀ ਲੈਂਦੇ ਹਾਂ, ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਉਹਦੀ ਤੋੜ ਤਕਲੀਫ ਜਿਹੜੀ ਹੈ ਖਤਮ ਹੋਊਗੀ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਕੋਈ ਦਿੱਕਤ ਆਉਂਦੀ ਹੈ ਤੋੜ ਤਕਲੀਫ ਦੀ, ਤਾਂ ਸਾਨੂੰ ਕਾਲ ਕਰੇ, ਸਾਨੂੰ ਮਤਲਬ ਸਾਡੀ ਦਵਾਈ ਪੈਕ ਕਰਕੇ ਸਾਨੂੰ ਕੋਰੀਅਰ ਕਰ ਦੇਵੇ ਵਾਪਸ। ਜੇ ਉਹ ਇੱਥੇ ਨਹੀਂ ਆ ਸਕਦਾ ਨਾ, ਸਾਡੀ ਦਵਾਈ ਕੋਰੀਅਰ ਕਰ ਦੇਵੇ ਵਾਪਸ, ਸਾਨੂੰ ਦੱਸ ਦੇਵੇ ਜੀ ਆਹ ਕੋਰੀਅਰ ਸਲਿੱਪ ਹੈ, ਔਰ ਅਸੀਂ ਉਹਦੇ ਪੈਸੇ ਉਹਨੂੰ ਗੂਗਲ ਪੇ ਕਰ ਦਾਂਗੇ, ਜੋ ਵੀ ਹੋਊਗਾ ਉਹਨੂੰ ਉਹਦੇ ਰਿਟਰਨ ਕਰਾਂਗੇ।
ਸੋ ਦੋਸਤੋ, ਅਸੀਂ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰਨ ਆਏ। ਸਾਨੂੰ ਇਹ ਹੁੰਦਾ ਕਿ ਜੋ ਪੰਜਾਬ 'ਚ ਜ਼ਿੰਮੇਵਾਰੀ ਲੈ ਰਹੇ ਨੇ ਨਸ਼ਿਆਂ ਨੂੰ ਦੂਰ ਕਰਨ ਵਾਸਤੇ, ਨਸ਼ਿਆਂ ਦੇ ਕਰਕੇ ਜਿਹੜੇ ਪਰਿਵਾਰ ਉੱਜੜ ਰਹੇ ਨੇ, ਉਹਨਾਂ ਦੀ ਜ਼ਿੰਮੇਵਾਰੀ ਇਹ ਲੋਕ ਚੱਕ ਰਹੇ ਨੇ। ਅਗਰ ਤੁਹਾਡੇ ਆਂਢ ਗੁਆਂਢ ਜਾਂ ਤੁਹਾਡੇ ਨੇੜੇ ਤੇੜੇ ਕੋਈ ਇਹੋ ਜਿਹਾ ਪੇਸ਼ੈਂਟ ਹੈ ਤਾਂ ਇਹਨਾਂ ਬਾਰੇ ਜ਼ਰੂਰ ਦੱਸੋ। ਤੇ ਇਸ ਗੱਲ ਦੀ ਅਸੀਂ ਅਵੇਅਰ ਕਰਦੇ ਹਾਂ ਵੀ ਪਹਿਲਾਂ ਅਗਲੇ ਦੀ ਦਵਾਈ ਵਰਤੋ, ਵਰਤ ਕੇ ਜੇ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਹਾਨੂੰ ਫਾਇਦਾ ਹੋਇਆ ਤਾਂ ਉਸ ਤੋਂ ਬਾਅਦ ਸਾਰਾ ਕੋਰਸ ਕੰਟੀਨਿਊ ਕਰੋ। ਅਦਰਵਾਈਜ਼ ਇਹਨਾਂ ਦੀ ਗਰੰਟੀ ਹੈ ਕਿ ਤੁਹਾਡੇ ਪੈਸੇ ਤੁਹਾਡੇ ਤੱਕ ਵਾਪਸ ਕਰਨਗੇ। ਅੱਜ ਦੀ ਪੇਸ਼ਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ।